ਹੁਣ ਐਜ਼ ਆਪਾਂ ਦੇਖਦੇ ਆ, ਬੈਂਕ ਆਫ ਕੈਨੇਡਾ ਇੰਡੀਪੈਂਡੈਂਟ ਆ, ਉਹ ਆਪਣੀ ਡਿਸੀਜਨਸ ਬਣਾਉਂਦੇ ਆ। ਉਹਨਾਂ ਨੇ ਇੰਟਰਸਟ ਰੇਟਸ ਰਿਡਕਸ਼ਨ ਕੀਤੀ ਆ ਸੈਵਰਲ ਟਾਈਮਸ ਪਿਛਲੇ ਦਿਨਾਂ, you know ਮਹੀਨਿਆਂ ਤੋਂ ਪ੍ਰੋਗਰਾਮਸ ਲੈ ਆਏ ਆ ਲੋਕਾਂ ਦੀ ਸਪੋਰਟ ਕਰਨ ਵਾਸਤੇ।
ਹੂੰ ਹੂੰ
ਕੋਵਿਡ ਦੇ ਟਾਈਮ ਤੇ ਕੋਵਿਡ ਰਿਲੀਫ ਪੈਕੇਜਸ ਸੀ।
ਹੂੰ
ਉਸ ਤੋਂ ਮਗਰੋਂ ਆਪਾਂ ਡੈਂਟਲ ਕੇਅਰ ਪ੍ਰੋਗਰਾਮ ਲਿਆਏ ਆ। ਸਾਡੇ ਬਜ਼ੁਰਗਾਂ ਨੇ ਵੀ ਕਿਹਾ ਆ, ਕੰਸਟੀਚੁਐਂਟਸ ਵੀ ਕਿਹਾ ਆ, ਸਾਡੇ ਬੜੀ ਸੇਵਿੰਗਸ ਆ, you know few hundred dollars a month.
ਹੂੰ ਹੂੰ
ਜਿਹੜੇ ਕਾਸਟ ਐਸਕੇਲੇਸ਼ਨ ਹੋਈ ਆ, ਵੇਜਸ ਨਹੀਂ, ਆਮਦਨ ਇਨਕਰੀਜ਼ ਨਹੀਂ ਹੋਈ ਆ ਸੇਮ ਲੈਵਲ ਤੇ।
ਜੀ ਹੂੰ
ਤਾਂ ਹੀ ਪ੍ਰਧਾਨ ਮੰਤਰੀ ਕਾਰਨੀ ਸਾਹਿਬ ਨੇ ਕਿਹਾ ਆ ਆਪਾਂ ਉਹ ਆਮਦਨ ਵਧਾਉਣੀਆਂ ਆ।
ਹੂੰ ਹੂੰ
ਸਾਡੀ ਸਰਕਾਰ ਨੇ T M X pipeline ਬਣਾਈ ਆ, ਜਿੱਥੇ ਹੁਣ ਐਲਬਰਟਾ ਦਾ ਤੇਲ B C ਨੂੰ ਜਾ ਕੇ ਦੁਨੀਆ ਨੂੰ ਜਾਂਦਾ।
ਹੂੰ ਹੂੰ
ਆਪਾਂ ਇੱਕ ਪਾਈਪਲਾਈਨ ਬਣਾਈ ਆ ਪਿਛਲੇ ਸਾਲਾਂ ਦੇ ਵਿੱਚ।
ਜੀ
ਕੰਜ਼ਰਵੇਟਿਵ ਪਾਰਟੀ ਦੇ ਦਸ ਸਾਲਾਂ ਦਾ ਸਰਕਾਰ ਸੀ, ਉਹਨਾਂ ਨੇ ਇੱਕ ਪਾਈਪਲਾਈਨ ਨਹੀਂ ਬਣਾਈ।
ਹੂੰ
ਰੌਲਾ ਤਾਂ ਪਾਈ ਜਾਂਦੇ ਆ। ਡੈਨੀਅਲ ਸਮਿਥ ਕੰਜ਼ਰਵੇਟਿਵ ਲੀਡਰ, ਹਰੇਕ ਸਾਡੀ ਫੈਡਰਲ ਸਰਕਾਰ ਹਰੇਕ ਗੱਲ ਤੇ ਵਿਰੋਧ ਚੱਲਦੇ ਆ। ਸੋ ਸਾਡੀ ਜ਼ਿੰਮੇਵਾਰੀ ਬਣਦੀ ਆ, ਮੈਂ ਹਮੇਸ਼ਾ ਕਹਿੰਦਾ ਆਪਾਂ ਰਲ ਮਿਲ ਕੇ ਕੰਮ ਕਰੀਏ।
ਉਹੀ ਮੈਂ ਕਹਿ ਰਿਹਾ, ਵਿਰੋਧੀ ਕਰ। ਹੂੰ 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 ਪੈਨਸ਼ਨ ਦਾ ਪਲਾਨ ਯਾ।
ਪੈਨਸ਼ਨਸ ਦੇ ਉਹ ਹੁਣ ਕਹਿ ਰਹੇ ਆ, ਪਰ ਪੈਨਸ਼ਨਸ ਦੇ ਉੱਪਰ ਚੇਂਜਸ ਲਿਆ ਰਹੇ ਆ। ਉਹ ਚੇਂਜਸ ਕੀ ਆ?
ਹੂੰ
ਪੈਨਸ਼ਨ ਘਟਾਉਣੀ ਆ ਉਹਨਾਂ ਨੇ, ਕੱਟ ਕਰਨੇ ਆ, ਏਜ ਵਧਾਉਣੀ ਆ, ਜਿੱਦਾਂ ਪੋਲੀਐਵ ਨੇ ਪਹਿਲਾਂ ਵਧਾਈ ਸੀ।
ਹੂੰ ਹੂੰ ਜਿਹੜੀ ਕੰਜ਼ਰਵੇਟਿਵ ਪਾਰਟੀ ਹੈ, ਉਹ ਤਾਂ ਕਾਨੂੰਨਾਂ ਨੂੰ ਲੈ ਕੇ ਬਹੁਤ ਜ਼ਿਆਦਾ ਇੱਕ ਵਾਰ ਕੜੇ ਸ਼ਬਦ ਲੈ ਰਹੀ ਹੈ।
ਸੋ ਪੀਅਰ ਪੋਲੀਐਵ ਦੀ ਪਾਲਿਸੀਜ਼ ਡੋਨਲਡ ਟਰੰਪ ਨਾਲ ਪੂਰੀਆਂ ਮਿਲਦੀਆਂ ਆ। ਐਂਡ ਆਫ the ਡੇ ਜਿਹੜੀ ਕ੍ਰਾਈਮ ਹੁੰਦੇ ਆ ਸਾਡੇ ਸ਼ਹਿਰਾਂ ਦੇ ਵਿੱਚ, ਸੜਕਾਂ ਦੇ ਵਿੱਚ, ਉਹ ਫੰਡਿੰਗ ਦੇ ਉਹਨਾਂ ਨੇ, ਡੈਨੀਅਲ ਸਮਿਥ ਨੇ ਪੈਸਿਆਂ ਦਾ ਕਬਜ਼ਾ ਕੀਤਾ ਹੈ City of Calgary, Calgary Police Service ਤੋਂ ਪਿਛਲੇ ਸਾਲਾਂ ਦੇ ਵਿੱਚ।
ਇਹ ਸਖਤ ਹੋਣਗੇ। ਹਾਂ ਹੂੰ
ਉਹਨਾਂ ਦੀ ਰੈਵਨਿਊਜ਼ ਖਿੱਚੀ ਜਾਂਦੇ ਆ, ਠੀਕ ਹੈ। ਡੋਨਲਡ ਟਰੰਪ ਆਪ ਤੁਸੀਂ ਦੇਖ ਲਓ, ਕਾਮਨ ਸੈਂਸ, ਅਮਰੀਕਾ ਫਰਸਟ, ਪੋਲੀਐਵ ਵੀ ਉਹੀ ਗੱਲਾਂ ਕਰਦਾ। ਇਹ ਮੁਲਕ ਦੁਨੀਆ ਵਿੱਚੋਂ ਸਭ ਤੋਂ ਖੂਬਸੂਰਤ ਆ, ਤਾਂ ਹੀ ਲੋਕੀ ਇੱਥੇ ਆਉਣੇ ਚਾਹੁੰਦੇ ਆ।
ਹੂੰ ਬਿਲਕੁਲ।
ਪਰ ਕਾਨੂੰਨ ਦੇ ਹਿਸਾਬ ਨਾਲ ਚੱਲਣਾ, ਕੋਈ ਗਲਤ ਤਰੀਕੇ ਨਾਲ ਪਾਥਵੇ ਨਹੀਂ ਕਰਨਾ, ਕਾਨੂੰਨ ਦੇ ਹਿਸਾਬ ਨਾਲ ਚੱਲਣਾ।
ਹੂੰ ਲੀਗਲ ਤਰੀਕੇ ਨਾਲ। ਯਾ
ਆਓ, ਮੋਸਟ welcome, ਮਿਹਨਤ ਕਰੋ, ਆਪਣਾ ਹਿੱਸਾ ਪਾਓ ਕਮਿਊਨਿਟੀ ਦੇ ਵਿੱਚ ਐਂਡ ਇਹ ਮੁਲਕ ਵਧਾਓ।
ਹੂੰ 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 ਬਿਲਕੁਲ। ਲਓ ਜੀ, B T V BROADCASTING ਦੇ ਬੀ ਸਪੈਸ਼ਲ ਸੈਗਮੈਂਟ ਦੇ ਵਿੱਚ ਤੁਹਾਡੇ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਔਰ ਇਸ ਸਪੈਸ਼ਲ ਸੈਗਮੈਂਟ ਦਾ ਨਾਮ ਹੈ ਡੋਰ ਨੌਕਿੰਗ। ਬਿਲਕੁਲ ਜੀ, ਤੁਹਾਨੂੰ ਲੈ ਕੇ ਜਾਵਾਂਗੇ ਡੋਰ ਨੌਕਿੰਗ, ਉਹ ਵੀ ਸਟੂਡੀਓ ਬੈਠੇ ਬੈਠੇ ਕੈਂਡੀਡੇਟਸ ਨਾਲ ਮਿਲਾਵਾਂਗੇ ਔਰ ਜਿਹੜੇ ਸਾਡੇ ਕੋਲ ਸਵਾਲ ਪਹੁੰਚੇ ਨੇ ਜਨਤਾ ਦੇ, ਉਹ ਉਹਨਾਂ ਤੋਂ ਅਸੀਂ ਪੁੱਛਾਂਗੇ, ਫਿਰ ਤੁਹਾਡੇ ਹੱਥ 'ਚ ਛੱਡਾਂਗੇ ਕਿ ਇਹਨਾਂ ਨੂੰ ਵੋਟ ਤੁਸੀਂ ਪਾਣਾ ਹੈ ਜਾਂ ਕਿਸੇ ਹੋਰ ਨੂੰ ਤੁਸੀਂ ਵੋਟ ਪਾਣਾ ਹੈ, ਕਿਉਂ ਵੋਟ ਪਾਣਾ ਹੈ। ਪਰ ਇੱਕ ਗੱਲ ਜ਼ਰੂਰ ਹੈ, ਵੋਟ ਤੁਸੀਂ ਜ਼ਰੂਰ ਪਾਣਾ ਜੀ। ਸੋ ਸਭ ਤੋਂ ਪਹਿਲਾਂ ਇਹ ਇਸ ਪ੍ਰੋਗਰਾਮ ਦਾ ਜਿਹੜਾ ਆਗਾਜ਼ ਹੈ, ਡੋਰ ਨੌਕਿੰਗ ਦੀ ਸ਼ੁਰੂਆਤ ਕਰਦੇ ਹਾਂ। ਜਿਹੜਾ ਸਾਡੇ ਸਾਡੇ ਸਟੂਡੀਓ 'ਚ ਅੱਜ ਅਸੀਂ ਜਿਨ੍ਹਾਂ ਨੂੰ ਸੱਦਿਆ, ਮੈਂਬਰ ਆਫ ਪਾਰਲੀਮੈਂਟ George Chahal Sahib sky view ਤੋਂ ਨੇ, ਪਰ ਹੁਣ ਮੈਕਨਾਈਟ, ਜਿਹੜੀ ਇੱਕ ਨਵੀਂ ਰਾਈਡਿੰਗ ਬਣੀ ਹੈ, ਉੱਥੋਂ ਲਿਬਰਲ ਦੇ ਕੈਂਡੀਡੇਟ ਨੇ ਔਰ ਬਹੁਤ ਸਟਰੋਂਗਲੀ, ਬੜੇ ਅਗਰੈਸਿਵਲੀ ਆਪਣਾ ਜਿਹੜਾ ਕੈਂਪੇਨ ਇਹਨਾਂ ਨੇ ਸਟਾਰਟ ਕੀਤਾ। ਹਰ ਥਾਂ ਤੇ ਤੁਸੀਂ ਇਹਨਾਂ ਨੂੰ ਦੇਖ ਸਕਦੇ ਹੋ ਔਰ ਲੱਭਦੇ ਕਰਦੇ ਆ। ਮੈਂ ਵੀ ਭਾਜੀ ਨੂੰ ਕਿਹਾ, ਮੈਂ ਕਿਹਾ ਹੁਣ ਗੱਲਬਾਤ ਕਰਦੇ। ਸਭ ਤੋਂ ਪਹਿਲਾਂ welcome ਕਰਦੇ ਆ, ਫਿਰ ਗੱਲਬਾਤ ਕਰਦੇ ਆ। ਭਾਜੀ, ਸਭ ਤੋਂ ਪਹਿਲਾਂ ਤਾਂ ਬਹੁਤ ਬਹੁਤ welcome ਹੈ ਜੀ।
Thank you ਜੀ। ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸ਼ੈਵੀ ਜੀ, ਮੈਂ ਬਹੁਤ ਧੰਨਵਾਦੀ ਹਾਂ, ਤੁਸੀਂ ਅੱਜ ਸਾਨੂੰ ਟਾਈਮ ਦਿੱਤਾ ਤੁਹਾਡੇ ਡੋਰ ਨੌਕਿੰਗ ਪ੍ਰੋਗਰਾਮ ਦੇ ਵਿੱਚ।
ਨਹੀਂ ਨਹੀਂ, thank you ਭਾਜੀ। ਤੁਹਾਡੇ ਨਾਲ ਅਸੀਂ ਡੋਰ ਨੌਕਿੰਗ ਜਿਹੜੀ ਉਹ ਸ਼ੁਰੂ ਕੀਤੀ ਹੈ। ਡੋਰ ਨੌਕਿੰਗ ਜਦੋਂ ਅਸੀਂ ਕਹਿੰਦੇ ਆ ਨਾ, ਜ਼ਿਆਦਾਤਰ ਸਾਡੀ ਕਮਿਊਨਿਟੀ ਦੇ ਵਿੱਚ ਇਹ ਸਮਝ ਨਹੀਂ ਆਉਂਦੀ ਲੋਕਾਂ ਨੂੰ ਕਿ ਜਦੋਂ ਕੈਂਡੀਡੇਟ ਆ ਗਿਆ, ਉਹਨੂੰ ਪੁੱਛੀਏ ਕੀ, ਹਨਾ?
ਹੂੰ
ਸਾਨੂੰ ਲੋਕ ਕਈ ਵਾਰ ਸਵਾਲ ਪੁੱਛਦੇ ਨੇ, ਜ਼ਿਆਦਾਤਰ ਨਾ ਉਹਨਾਂ ਦੇ ਸਿਟੀ ਬੇਸਡ ਸਵਾਲ ਹੁੰਦੇ ਨੇ। ਬਜ਼ੁਰਗ ਕਹਿੰਦੇ ਨੇ ਵਾਸ਼ਰੂਮ ਨਹੀਂ ਬਣਾ ਕੇ ਦਿੰਦੇ, ਫੋਰ ਐਗਜ਼ਾਮਪਲ, ਹਨਾ?
ਯੈਸ।
ਜਾਂ ਕੋਈ ਕਹਿੰਦਾ ਹੈ ਪਾਰਕਾਂ ਦੇ ਵਿੱਚ ਆਹ ਕਰਾ ਕੇ ਦਿਓ। ਫਿਰ ਸਾਨੂੰ ਸਮਝਾਉਣਾ ਪੈਂਦਾ ਹੈ ਕਿ ਦੇਖੋ ਜੀ, ਇਹ ਸਿਟੀ ਦਾ, ਹਨਾ, ਤੇ ਇਹ ਪ੍ਰੋਵਿੰਸ਼ਨਲ ਚੀਜ਼ਾਂ ਨੇ। ਇਹ ਇਹ ਜਿਹੜੇ ਕੈਂਡੀਡੇਟ ਨੇ, ਇਹਨਾਂ ਨੇ ਹੁਣ ਪਾਰਲੀਮੈਂਟ ਦੇ ਵਿੱਚ ਜਾਣਾ ਤੁਹਾਡੀ ਆਵਾਜ਼ ਬਣ ਕੇ। ਸੋ ਜਦੋਂ ਦੇਖਦੇ ਨੇ, ਕਹਿੰਦੇ ਨੇ ਪੰਜਾਬੀ ਬੋਲਦੇ ਹਾਂ, ਅਸੀਂ ਬੋਲਦੇ ਹਾਂ। ਸੋ ਬਹੁਤ ਸਾਰੇ ਸਵਾਲ ਜਿਹੜੇ ਨੇ ਉਹਨਾਂ ਦੇ ਹੁੰਦੇ ਨੇ, ਕੰਸਰਨਸ ਅਸੀਂ ਕਵਾਂਗੇ ਜ਼ਿਆਦਾਤਰ। ਸੋ ਬੇਸਿਕ ਜੇ ਕੁਐਸਚਨ ਨੇ ਭਾਜੀ, ਸਭ ਤੋਂ ਪਹਿਲਾਂ।
ਇੱਕ ਇੱਕ ਗੱਲ ਮੈਂ ਤੁਹਾਡੇ ਨਾਲ ਕਰਨੀ ਆ।
ਹਾਂਜੀ,
ਬਜ਼ੁਰਗ ਮੈਨੂੰ ਵੀ ਕਹਿੰਦੇ ਹੁੰਦੇ, ਮੈਂ ਹਮੇਸ਼ਾ ਕਹਿੰਦਾ, ਅੰਕਲ ਜੀ, ਮੈਂ ਉਹ ਕੰਮ ਕਰਕੇ ਗਿਆ ਆ ਸਿਟੀ ਕਾਉਂਸਲ ਦੇ ਵਿੱਚ।
ਐਬਸੋਲੂਟਲੀ ਜੀ, ਬਹੁਤ।
ਹਾਂਜੀ, ਬੈਂਚਸ ਲਵਾ ਤੇ ਬਹੁਤ ਲਵਾਏ ਵੀ ਆ, ਵਾਸ਼ਰੂਮ ਵੀ ਲਵਾਏ ਸੀ। ਸੋ ਇਹ ਕੰਮ ਕਰਕੇ ਗਏ ਆ, ਉਹ ਹੁਣ ਹੋਰ ਕਿਸੇ ਦੀ ਜ਼ਿੰਮੇਵਾਰੀਆਂ, ਸਾਡੀਆਂ ਹੋਰ ਜ਼ਿੰਮੇਵਾਰੀਆਂ ਨੇ।
ਹਾਂਜੀ ਹਾਂਜੀ ਹਾਂ ਜੀ, ਬਿਲਕੁਲ, ਜ਼ਿੰਮੇਵਾਰੀਆਂ ਹੋਰ ਵੱਧ ਗਈਆਂ ਨੇ ਤੁਹਾਡੀਆਂ, ਕਿਉਂਕਿ ਫੈਡਰਲ ਲੈਵਲ ਤੇ ਅਗੇਨ ਜਿਹੜੀ ਸਾਡੀ ਆਵਾਜ਼ ਬਣ ਕੇ ਪਿਛਲੇ ਟਰਮ ਦੇ ਵਿੱਚ ਵੀ ਇਹ ਉੱਥੇ ਪਹੁੰਚੇ ਨੇ ਜੀ। ਤੁਸੀਂ ਪਹਿਲਾਂ ਮੈਨੂੰ ਇਹ ਦੱਸੋ, ਪਹਿਲਾ ਸਵਾਲ ਤੁਹਾਡੇ ਤੋਂ ਹੋਇਆ ਕਿ ਜਦੋਂ ਤੁਸੀਂ ਡੋਰ ਨੌਕਿੰਗ ਕਰਦੇ ਹੋ, ਵੈਸੇ ਜਿਹੜੇ ਬੇਸਿਕ ਸਵਾਲ ਨੇ ਲੋਕ ਤੁਹਾਨੂੰ ਇੱਕ ਦੋ ਜਿਹੜੇ ਸਵਾਲ ਨੇ ਜਾਂ ਮੋਸਟ ਬੇਸਿਕ ਸਵਾਲ ਕਿਹੜਾ ਹੁੰਦਾ ਉਹਨਾਂ ਦਾ?
ਪਹਿਲਾਂ ਜਦੋਂ ਮੈਂ ਡੋਰ ਨੌਕਿੰਗ ਕਰਦਾ, ਮੈਂ ਆਪਣੀ ਇੰਟਰੋਡਕਸ਼ਨ ਕਰਦਾ ਐਂਡ ਕੋਈ ਸਾਡੇ ਕਮਿਊਨਿਟੀ ਮੈਂਬਰਸ ਜਾਣਦੇ ਆ, ਜਿਹੜੇ ਨਹੀਂ ਜਾਣਦੇ ਥੋੜਾ ਜਿਹਾ ਆਪਾਂ ਦੱਸਦੇ ਹੁੰਦੇ ਆ। ਮੈਂ ਹਮੇਸ਼ਾ ਪੁੱਛਦਾ, ਤੁਹਾਡੇ ਕੋਈ ਇਸ਼ੂ ਔਰ ਕੰਸਰਨਸ?
ਹੂੰ ਹੂੰ
ਐਂਡ ਉਹ ਫੇਰ ਦੱਸਦੇ ਆ। ਅੱਜ ਪਿਛਲੇ ਦਿਨਾਂ ਤੋਂ ਇਸ ਇਲੈਕਸ਼ਨ ਦੇ ਵਿੱਚ ਸਭ ਤੋਂ ਬੜਾ ਕੰਸਰਨ ਆ ਜਿਹੜੀ ਸਾਡੀ ਸੋਵਰਨਟੀ, ਆਜ਼ਾਦੀ ਆ ਮੁਲਕ ਦੀ, ਜਿਹੜੇ ਡੋਨਲਡ ਟਰੰਪ ਸਾਡੇ ਉੱਪਰ ਟੈਰਿਫਸ ਦੇ ਅਟੈਕ ਹਮੇਸ਼ਾ ਗਲਤ ਬੋਲਦਾ ਆ, ਸਾਡੇ ਪ੍ਰਾਈਮ ਮਿਨਿਸਟਰ ਜਸਟਿਨ ਟਰੂਡੋ ਵੱਲ ਜਿਹੜੇ ਲਫ਼ਜ਼ ਬੋਲਦਾ ਸੀ, ਐਂਡ ਹੁਣ ਜਿਹੜੇ ਉਹਨਾਂ ਦੇ ਕਾਂਸਟੈਂਟ ਰੈਗੂਲਰ ਟੈਰਿਫ ਅਟੈਕਸ, ਉਹਨਾਂ ਨੂੰ ਫਿਕਰ ਪਿਆ ਆ ਸਾਡੇ ਉੱਪਰ ਕੀ ਨੁਕਸਾਨ ਹੋਊਗਾ, ਕੀ ਇੰਪੈਕਟ ਹੋਗਾ ਐਸ ਇਕਨੋਮਿਕ ਅਟੈਕ ਸਾਡੇ ਮੁਲਕ ਦੇ ਉੱਪਰ, ਐਂਡ ਫਿਊਚਰ ਵਾਸਤੇ ਉਹਨਾਂ ਦੇ ਪਰਿਵਾਰ ਉੱਪਰ ਕੀ ਅਸਰ ਹੋਊਗਾ।
ਹੂੰ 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 ਹੂੰ
ਸੋ this is one ਜਿਹੜੀ ਇੱਕ ਬਹੁਤ ਬੜਾ ਕੁਐਸਚਨ ਆ। um, ਮੈਨੂੰ ਬਹੁਤ ਕਹਿ ਰਹੇ ਆ ਤੁਹਾਡਾ ਲੀਡਰ ਬਹੁਤ ਅੱਛਾ ਆ, um, ਉਹਨੂੰ ਬਹੁਤ ਪ੍ਰਧਾਨ ਮੰਤਰੀ ਮਾਰਕ ਕਾਰਨੀ ਸਾਹਿਬ ਬਾਰੇ ਇਹਦਾ ਸਾਨੂੰ ਚੇਤੇ ਦੇ ਵਿੱਚ ਤਾਂ ਮਨਮੋਹਨ ਸਿੰਘ ਜੀ ਸੀ, ਉਹਨਾਂ ਦੇ ਵਰਗਾ ਲੱਗਦਾ ਆ।
ਹੂੰ ਅੱਛਾ, ਇਹ ਕਹਿੰਦੇ ਹੁੰਦੇ। ਹੂੰ ਹੂੰ ਜੀ ਜੀ ਇਕਨੋਮਿਸਟ ਜੀ।
ਉਹਨਾਂ ਦੀ ਜਿਹੜੀ ਇਕਨੋਮਿਕ ਕ੍ਰੈਡੈਂਸ਼ੀਅਲਸ ਆ, ਲੀਡਰਸ਼ਿਪ ਪੋਜੀਸ਼ਨਸ ਰਹੇ as the governor of the Bank of Canada, the Bank of England, ਔਖੇ ਟਾਈਮਾਂ 'ਚ ਤੋਂ ਮੁਲਕ ਨੂੰ ਮੋਹਰ ਨੂੰ ਲਗਾਏ ਆ, ਐਂਡ ਉਹ ਵੀ ਉਹ ਕੰਪੈਰੀਜ਼ਨ ਮੈਨੂੰ ਬਹੁਤ ਲੋਕੀ ਦੱਸਦੇ ਆ।
ਹੂੰ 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 ਅੱਛਾ, ਜਦੋਂ ਤੁਸੀਂ ਇਹ ਆਪਣਾ ਸਵਾਲ ਜਵਾਬ ਪੁੱਛਦੇ ਹੋ ਨਾ, ਮੈਨੂੰ ਲੱਗਦਾ ਕਿ ਜਿਹੜੇ ਸਾਡੇ ਕੋਲ ਸਵਾਲ ਪਹੁੰਚੇ ਨੇ ਹਨਾ, ਇਹ ਮਾਰਕ ਕਾਰਨੀ ਸਾਹਿਬ ਬਾਰੇ ਵੀ ਗੱਲ ਕਰਾਂਗੇ ਅੱਜ ਅਸੀਂ।
ਹਾਂਜੀ,
ਤੁਹਾਡੀ ਜਿਹੜੀ ਰਾਈਡਿੰਗ ਜਿਹੜੀ ਮੈਕਨਾਈਟ ਹੈ ਹਨਾ, ਬੜੀ ਵਾਈਬ੍ਰੈਂਟ ਹੈ ਜੀ ਇਹ, ਹਨਾ, ਮਿਕਸ ਕਲਚਰ ਅਸੀਂ ਕਹਿ ਸਕਦੇ ਹਾਂ।
ਯੈਸ।
ਅਫੋਰਡੇਬਿਲਿਟੀ ਦਾ ਜਿਹੜਾ ਸਵਾਲ ਹੈ, ਇਹ ਬਹੁਤ ਜ਼ਿਆਦਾ ਆ ਰਿਹਾ ਹੈ, ਇਨਫਲੇਸ਼ਨ ਦਾ ਆ ਰਿਹਾ ਹੈ, ਕਾਸਟ ਆਫ ਲਿਵਿੰਗ ਦਾ ਆ ਰਿਹਾ। ਸੋ ਇਹ ਜਦੋਂ ਪੁੱਛਦੇ ਨੇ ਕਿ ਦੇਖੋ ਜੀ, ਪਿਛਲੇ ਦਸ ਸਾਲਾਂ ਤੋਂ ਜਦੋਂ ਲਿਬਰਲ ਸਰਕਾਰ ਸੀਗੀ ਔਰ ਕਰ ਰਹੀ ਸੀਗੀ ਕਿ ਕਿਤੇ ਨਾ ਕਿਤੇ ਥੋੜਾ ਸ਼ੇਕੀ ਜ਼ਰੂਰ ਸੀ, ਪਰ ਕੋਵਿਡ ਦਾ ਟਾਈਮ ਵੀ ਉਹਨਾਂ ਨੂੰ ਯਾਦ ਹੈ, ਕੋਵਿਡ ਦੇ ਟਾਈਮ ਦੇ ਵਿੱਚ ਵੀ ਬਹੁਤ ਕੁਝ ਹੋਇਆ, ਉਹ ਵੀ ਉਹਨਾਂ ਨੂੰ ਯਾਦ ਹੈ ਜਿਹੜਾ ਪਿੱਛੇ ਬੈਕਅਪ ਮਿਲਿਆ। ਪਰ ਅਗੇਨ ਜਿਹੜੀ ਅੱਜ ਦੀ ਕਾਸਟ ਆਫ ਲਿਵਿੰਗ ਹੈ ਜਾਂ ਦਸ ਸਾਲ ਪਹਿਲਾਂ ਦੀ ਸੀਗੀ, ਵੀ ਨੋ ਕਿ ਇਨਫਲੇਸ਼ਨ ਵੱਧਦਾ ਘਟਦਾ ਜੋ ਵੀ ਹੈ, ਪਰ ਉਹਨੂੰ ਲੈ ਕੇ ਚਿੰਤਿਤ ਬਹੁਤ ਨੇ। ਸੋ ਉਹਨਾਂ ਦਾ ਸਵਾਲ ਤੁਹਾਡੇ ਨਾਲ ਇਹ ਹੈ ਕਿ ਉਹਦੇ ਉੱਪਰ ਕਿੰਨਾ ਕੁ ਕੰਮ ਕੀਤਾ ਜਾਵੇਗਾ ਤੁਹਾਡੀ ਸਰਕਾਰ ਬਣਦੀ ਤਾਂ?
ਸੋ ਇਹ ਕੁਐਸਚਨ ਵੀ ਆ ਰਹੇ ਆ, ਐਂਡ ਜਦੋਂ ਆਪਾਂ ਗੱਲਬਾਤ ਕਰਦੇ ਆ ਇਸ਼ੂਜ਼ ਉੱਪਰ, um I think ਸਾਡੇ ਕੰਸਟੀਚੁਐਂਟਸ ਬਹੁਤ ਅੰਡਰਸਟੈਂਡਿੰਗ ਵੀ ਆ ਕੀ ਸਿਚੁਏਸ਼ਨ ਸੀ ਕੋਵਿਡ ਦੇ ਟਾਈਮ ਦੇ ਵਿੱਚ, ਕੀ ਅਸਰ ਪਿਆ ਇਕਨੋਮੀ ਨੂੰ, um, ਜਿਹੜੀ ਆਪਣੀ ਕੋਈ ਕਾਸਟ ਕ੍ਰਾਈਸਿਸ ਤੁਸੀਂ ਕਹਿ ਰਹੇ ਆ, ਕੋਈ ਡਿਫਰੈਂਟ ਏਰੀਆਜ਼ ਦੇ ਵਿੱਚ ਜੋ ਹੋਈ ਆ, ਉਹ ਕਿਉਂ ਹੋਈ ਆ।
ਹੂੰ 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 ਹੂੰ
ਸਾਡੀ ਜ਼ਿੰਮੇਵਾਰੀ ਬਣਦੀ ਆ ਆਪਾਂ ਉਹਨਾਂ ਨੂੰ ਐਜੂਕੇਟ ਕਰੀਏ, ਇਸ ਟਾਈਮ ਤੇ ਇਹ ਹੋਇਆ ਐਸ ਰੀਜ਼ਨਸ ਲਈ।
ਹੂੰ ਹੂੰ
ਹੁਣ ਐਜ਼ ਆਪਾਂ ਦੇਖਦੇ ਆ, ਬੈਂਕ ਆਫ ਕੈਨੇਡਾ ਇੰਡੀਪੈਂਡੈਂਟ ਆ, ਉਹ ਆਪਣੀ ਡਿਸੀਜਨਸ ਬਣਾਉਂਦੇ ਆ। ਉਹਨਾਂ ਨੇ ਇੰਟਰਸਟ ਰੇਟਸ ਰਿਡਕਸ਼ਨ ਕੀਤੀ ਆ ਸੈਵਰਲ ਟਾਈਮਸ।
ਹੂੰ ਹੂੰ
ਹਜੇ ਹੋਰ ਵੀ ਨਿਊਜ਼ ਆਰਟੀਕਲ ਅੱਜ ਹੀ ਪੜ੍ਹਦਾ ਸੀ, ਹਜੇ ਹੋਰ ਵੀ ਕਹਿੰਦੇ ਹੋਣੀ ਆ।
ਹੂੰ ਹੂੰ
ਸੋ ਉਹਦੇ ਉੱਪਰ ਬਹੁਤ ਅਸਰ ਆ, ਇੰਪੈਕਟ ਆ with lower interest rates, lower cost of ਜਿਹੜੀ ਆਪਣੀ ਫਾਈਨੈਂਸਿੰਗ ਨੇ, and um, you know this is important issue that we, we see.
ਹੂੰ ਜੀ
So ਇਹ ਅਗਲਾ rate decision uh, once again is going to be uh, lowered in, in the days and weeks ahead.
ਜੀ ਅੱਛਾ।
So this is one impact. ਜਿਹੜੇ ਦੂਸਰੀ issues ਨੇ, ਫੂਡ ਦੇ ਉੱਪਰ ਕਾਸਟ um, ਜਿਹੜੀ ਚੇਂਜਸ ਹੋ ਰਹੀ ਆ, ਸਾਡੀ ਇੰਟਰਨੈਸ਼ਨਲ ਜਿਹੜੀ ਟ੍ਰੇਡ ਐਗਰੀਮੈਂਟਸ ਆ ਅਮਰੀਕਾ ਦੇ ਨਾਲ, ਅਮਰੀਕਾ ਦੇ ਦੇਖੋ ਆਂਡਿਆਂ ਦੀ ਬੜੀ ਸ਼ਾਰਟੇਜ ਆ ਉੱਥੇ, ਏਵੀਅਨ ਫਲੂ ਆ, ਸੋ ਇੰਪੈਕਟ ਹੁੰਦੀ ਆ ਡਿਫਰੈਂਟ ਆਈਟਮਸ ਦੇ ਉੱਪਰ।
ਹੂੰ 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 ਹੂੰ
um, ਮੇਰਾ ਫੋਕਸ ਆ, ਤਾਂ ਹੀ ਸਾਡੀ ਸਰਕਾਰ ਨੇ ਪਿਛਲੇ ਦਿਨਾਂ, you know ਮਹੀਨਿਆਂ ਤੋਂ ਪ੍ਰੋਗਰਾਮਸ ਲੈ ਆਏ ਲੋਕਾਂ ਦੀ ਸਪੋਰਟ ਕਰਨ ਵਾਸਤੇ।
ਹਾਂਜੀ। ਹੂੰ
ਕੋਵਿਡ ਦੇ ਟਾਈਮ ਤੇ ਕੋਵਿਡ ਰਿਲੀਫ ਪੈਕੇਜਸ ਸੀ, ਉਸ ਤੋਂ ਮਗਰੋਂ ਆਪਾਂ ਡੈਂਟਲ ਕੇਅਰ ਪ੍ਰੋਗਰਾਮ ਲੈ ਆਏ ਆ।
ਹੂੰ ਹੂੰ
ਸੋ ਹਰੇਕ ਨੂੰ um, nice smiles and uh, healthy teeth people have, because it's an important part of our healthcare system.
ਹੂੰ ਹੂੰ ਜੀ।
And so ਬਜ਼ੁਰਗਾਂ ਵਾਸਤੇ, ਬੱਚਿਆਂ ਵਾਸਤੇ, and now for ਸਾਰੇ ਪਰਿਵਾਰਾਂ ਵਾਸਤੇ ਇਹ ਡੈਂਟਲ ਕੇਅਰ ਪ੍ਰੋਗਰਾਮ। ਅਗਲਾ ਸੀ ਜਿਹੜੀ ਆਪਣੀ ਫਾਰਮਾ ਕੇਅਰ ਆ, ਪਹਿਲੇ early steps on pharma care, ਤਾਂ ਹੀ ਆਪਣੇ ਬਜ਼ੁਰਗਾਂ ਵਾਸਤੇ ਜਿਹੜੀ ਡਾਇਬੀਟੀਜ਼ ਦੀ ਮੈਡੀਕੇਸ਼ਨ ਹੈ, ਸ਼ੂਗਰ ਦੀ ਆਪਾਂ ਦਵਾਈ ਕਹਿ ਦਿੰਦੇ ਆ, um these are very important.
ਹੂੰ ਜੀ ਜੀ
ਮੈਨੂੰ ਸਾਡੇ ਬਜ਼ੁਰਗਾਂ ਨੇ ਵੀ ਕਿਹਾ ਜਾਂ ਕੰਸਟੀਚੁਐਂਟਸ ਵੀ ਕਿਹਾ ਹੈ, ਸਾਡੇ ਬੜੀ ਸੇਵਿੰਗਸ ਆ you Few hundred dollars a month ਜਿਹੜੇ ਬਚਦੇ ਆ just on the diabetes medication.
ਹੂੰ ਹੂੰ ਬਚ ਜਾਂਦੇ। ਹੂੰ ਕਾਫੀ, ਹਾਂਜੀ, ਕਾਸਟਲੀ ਹੁੰਦੀ ਹੈ ਜੀ, ਹਾਂਜੀ।
Um, ਸੋ ਇਹ ਬਹੁਤ ਇੰਪੋਰਟੈਂਟ ਹੈ। ਪ੍ਰਾਈਮ ਮਿਨਿਸਟਰ ਕਾਰਨੀ ਸਾਹਿਬ ਨੇ ਵੀ ਇਹੀ ਕਿਹਾ ਹੈ, ਮੈਂ ਟੈਕਸ ਕੱਟ ਦੇਣਾ।
ਹਮ। ਹੂੰ
um, ਜਿਹੜੀ ਆਪਣੀ ਟੈਕਸ ਕੱਟਿਆ, close to a thousand dollars tax reduction ਹੋਗੀ um, for families across Canada.
ਹੂੰ
So ਆਪਾਂ ਵੀ ਦੇਖਦੇ ਹਾਂ ਕੀ ਅਸਰ ਹੋਇਆ ਆ। ਸਾਨੂੰ ਪਤਾ ਕੋਈ ਸਾਲਾਂ ਤੋਂ, ਪਾਰਟਿਕੂਲਰਲੀ ਕੋਵਿਡ ਤੋਂ ਮਗਰੋਂ, ਜਿਹੜੇ ਕਾਸਟ ਐਸਕੇਲੇਸ਼ਨ ਹੋਈ ਆ, ਵੇਜਸ ਨਹੀਂ, ਆਮਦਨ ਇਨਕਰੀਜ਼ ਨਹੀਂ ਹੋਈਆਂ ਸੇਮ ਲੈਵਲ ਤੇ।
ਹੂੰ ਜੀ ਹੂੰ
ਤਾਂ ਹੀ ਪ੍ਰਧਾਨ ਮੰਤਰੀ ਕਾਰਨੀ ਸਾਹਿਬ ਨੇ ਕਿਹਾ ਆ, ਆਪਾਂ ਉਹ ਆਮਦਨ ਵਧਾਉਣੀਆਂ ਆ, ਜੌਬ ਕ੍ਰੀਏਸ਼ਨ ਕਰਨੀ ਆ, ਇਕਨੋਮਿਕ ਗਰੋਥ ਸਪਰ ਕਰਨੀ ਆ, ਸਾਡੀ ਟ੍ਰੇਡਿੰਗ ਰਿਲੇਸ਼ਨਸ ਦੁਨੀਆ ਦੇ ਨਾਲ ਰਿਲੇਸ਼ਨਸ ਬਣਾਉਣੀਆਂ ਆ, so we can have uh, ਸਾਡੇ ਫਿਊਚਰ ਵਾਸਤੇ more prosperity, more income and uh, and and more growth.
ਹੂੰ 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 ਜੀ ਹੂੰ ਦੇਖੋ, ਉਹਨਾਂ ਨੇ ਜਿਵੇਂ ਯੂਰਪ ਦੇ ਨਾਲ ਖੁੱਲਣ ਅ, ਦਰਵਾਜ਼ੇ ਖੁੱਲਣ ਦੀ ਗੱਲ ਕੀਤੀ ਹੈ, ਮੈਂ ਉੱਥੇ ਫੇਰ ਆਉਣਾ। ਜਿਹੜੀ ਫਾਰਮਾ ਕੇਅਰ ਔਰ ਡੈਂਟਲ ਕੇਅਰ ਦੀ ਗੱਲ ਕੀਤੀ, ਅ, ਤੁਹਾਨੂੰ ਲੱਗਦਾ ਕਿ ਇਹ ਜਿਹੜੀ ਐਨਡੀਪੀ ਦੀ ਅ, ਨਾਲ ਅ, ਪਿੱਛੋਂ ਜਿਹੜਾ ਉਹਨਾਂ ਦਾ ਇੱਕ ਪਲਾਨ ਸੀਗਾ, ਜੋ ਉਹਨਾਂ ਨੇ ਕਿਹਾ ਸੀਗਾ ਕਿ ਤੁਹਾਨੂੰ ਇਹ ਅ, ਅਸੀਂ ਕਰਵਾਵਾਂਗੇ ਲਿਬਰਲ ਦੇ ਨਾਲ ਜੇ ਸਰਕਾਰ ਬਣਦੀ ਹੈ, ਤਾਂ ਤੁਸੀਂ ਉਹਨਾਂ ਨੂੰ ਕਿੰਨਾ ਕੁ ਇਹਦੇ ਵਿੱਚ ਯੋਗਦਾਨ ਉਹਨਾਂ ਦਾ ਕਹਿੰਦੇ?
ਸੋ ਉਹਨਾਂ ਨੂੰ um, ਉਹਨਾਂ ਦਾ ਇੰਪੈਕਟ ਸੀਗਾ, ਕਿਉਂਕਿ ਉਹ ਸਾਡੇ ਅਹ, ਉਹਨਾਂ ਨੇ ਸਪੋਰਟ ਕੀਤੀ ਬਿਲਸ ਨੂੰ, ਪਰ ਬਿਲਸ ਤਾਂ ਸਾਡੀ ਸਰਕਾਰ ਦੇ ਸੀ, ਸਾਡੀ ਪਲੇਟਫਾਰਮ ਦੇ ਵਿੱਚ ਸੀ।
ਹੂੰ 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 ਹੂੰ
ਲਾਸਟ ਇਲੈਕਸ਼ਨ ਦੇ ਵਿੱਚ ਆਪਾਂ ਉਹ ਮੋਸ਼ਨਸ ਐਂਡ ਬਿਲਸ ਮੋਰ ਨੂੰ ਲਿਆਇਆ, ਐਂਡ ਉਹਨਾਂ ਨੂੰ ਕ੍ਰੈਡਿਟ ਮਿਲਣਾ ਚਾਹੀਦਾ, ਉਹਨਾਂ ਦੀ ਪਾਰਟੀ ਨੇ ਸਾਨੂੰ ਸਪੋਰਟ ਕੀਤਾ ਇਸ ਇਨੀਸ਼ੀਏਟਿਵਸ ਦੇ ਵਿੱਚ ਐਂਡ ਕਿਹਾ ਵੀ।
ਹੂੰ ਹੂੰ ਹੂੰ
ਐਂਡ ਜਿੱਥੇ ਕੰਜ਼ਰਵੇਟਿਵ ਪਾਰਟੀ ਹਰੇਕ ਇਸ਼ੂ ਤੇ ਵਿਰੋਧ ਚੱਲੇ ਆ, ਬਜ਼ੁਰਗਾਂ ਲਈ ਦਵਾਈਆਂ ਵਾਸਤੇ ਵਿਰੋਧ ਚੱਲੇ ਆ, ਡੈਂਟਲ ਕੇਅਰ ਪ੍ਰੋਗਰਾਮ ਤੇ ਵਿਰੋਧ ਚੱਲੇ ਆ, ਜਿਹੜਾ ਚਾਈਲਡ ਕੇਅਰ ਪ੍ਰੋਗਰਾਮ ਆ ਉਨ ਉਸ ਇਸ਼ੂ ਤੇ ਵਿਰੋਧ ਚੱਲੇ ਆ, ਜਿਹੜਾ ਬਹੁਤ ਪਰਿਵਾਰਾਂ ਨੂੰ ਫਾਇਦਾ ਮਿਲਦਾ ਐਸ ਫ੍ਰੀ ਪ੍ਰੋਗਰਾਮਸ ਦੇ ਨਾਲ।
ਹੂੰ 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 ਜੀ
ਐਂਡ ਸੋ you know ਇਹ ਬਹੁਤ ਕਲੀਅਰ ਨੇ।
ਹੂੰ
You know N D P ਨਾਲ ਸਾਨੂੰ ਫਰਕ ਵੀ ਬਹੁਤ ਹੈ, ਇਕਨੋਮਿਕ ਪਾਲਿਸੀ ਹੋਰ ਵੀ ਬਹੁਤ ਬੜੀਆ ਹੈ, ਸਾਡੀ ਨੈਚੁਰਲ ਰਿਸੋਰਸ ਡਿਵੈਲਪਮੈਂਟ, ਸਾਡੀ ਸਰਕਾਰ ਨੇ T M X pipeline ਬਣਾਈ ਆ, ਜਿੱਥੇ ਹੁਣ ਐਲਬਰਟਾ ਦਾ ਤੇਲ B C ਨੂੰ ਜਾ ਕੇ ਦੁਨੀਆ ਨੂੰ ਜਾਂਦਾ।
ਹੂੰ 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 ਹੂੰ
ਆਪਾਂ ਇੱਕ ਪਾਈਪਲਾਈਨ ਬਣਾਈ ਆ ਪਿਛਲੇ ਸਾਲਾਂ ਦੇ ਵਿੱਚ।
ਜੀ
ਕੰਜ਼ਰਵੇਟਿਵ ਪਾਰਟੀ ਦੇ ਦਸ ਸਾਲਾਂ ਦਾ ਸਰਕਾਰ ਸੀ, ਉਹਨਾਂ ਨੇ ਇੱਕ ਪਾਈਪਲਾਈਨ ਨਹੀਂ ਬਣਾਈ।
ਹੂੰ ਤੁਹਾਨੂੰ ਲੱਗਦਾ ਜੇ
ਰੌਲਾ ਤਾਂ ਪਾਈ ਜਾਂਦੇ ਆ, ਆਪਾਂ ਤੇਲ ਕੱਢਣਾ, ਪਾਈਪਲਾਈਨਾਂ ਬਣਾਓ, ਆਪਾਂ ਆਹ ਕਰ ਦੇਣਾ।
ਹੂੰ
ਜਦੋਂ ਉਹਨਾਂ ਨੂੰ ਮੌਕਾ ਸੀ, ਉਹਨਾਂ ਨੇ ਕੋਈ ਪਾਈਪਲਾਈਨ ਨਹੀਂ ਬਣਾਈ, ਐਡਵਾਂਸਮੈਂਟ ਨਹੀਂ ਕੋਈ ਕੀਤੀ।
ਹੂੰ ਹੂੰ
ਸਾਡੀ ਸਰਕਾਰ ਨੇ, ਪ੍ਰਾਈਮ ਮਿਨਿਸਟਰ ਟਰੂਡੋ ਸਾਹਿਬ, ਉਹਨਾਂ ਨੇ ਉੱਨੀ ਦੇ ਵਿੱਚ ਵਾਅਦਾ ਕੀਤਾ ਸੀ ਸਾਡਾ ਤੇਲ ਦੁਨੀਆ ਨੂੰ ਭੇਜਣਾ, ਪਾਈਪਲਾਈਨ ਬਣਾਉਣੀ ਆ, ਉਹਨਾਂ ਨੇ ਬਣਾ ਦਿੱਤੀ।
ਹੂੰ ਹੂੰ
ਐਂਡ ਪਿਛਲੇ ਮਹੀਨਿਆਂ ਤੋਂ ਪਾਈਪਲਾਈਨ ਖੁੱਲ ਗਈ ਆ, ਤੇਲ ਚੱਲਦਾ ਆ। ਉਹ ਡਿਵਰਸਿਫਿਕੇਸ਼ਨ ਇਸ ਵੇਲੇ ਸਾਨੂੰ ਬਹੁਤ ਬੜਾ ਫਾਇਦਾ ਆ, because ਜਿਹੜੇ ਡੋਨਲਡ ਟਰੰਪ ਸਾਹਿਬ ਦੇ ਅਟੈਕ ਆ ਮੁਲਕ ਦੇ ਉੱਪਰ, ਕਹਿੰਦਾ ਜਿਹੜਾ ਸਾਡਾ ਤੇਲ ਅਮਰੀਕਾ ਨੂੰ ਵੀ ਜਾਂਦਾ ਦੇ ਉੱਪਰ ਇੰਪੈਕਟ ਹੁੰਦਾ ਆ, ਇਹ ਸਾਡਾ ਆਊਟਲੈਟ ਆ ਵੈਸਟ ਕੋਸਟ ਨੂੰ ਦੁਨੀਆ ਲਈ।
ਹੂੰ ਜੀ ਹੂੰ ਐਬਸੋਲੂਟਲੀ।
ਡਿਵਰਸਿਫਿਕੇਸ਼ਨ ਜਿਹੜੀ ਬਹੁਤ ਲੋੜ ਸੀ।
ਹੂੰ ਜੇ ਤੇਲ ਦੀ ਗੱਲ ਆਪਾਂ ਕਰਦੇ ਹਾਂ ਚਾਹਲ ਸਾਹਿਬ, ਤੇ ਫੈਡਰਲਸ ਦਾ ਜੇ ਤੁਹਾਡੀ ਸਰਕਾਰ ਬਣਦੀ ਹੈ ਔਰ ਹੁਣ ਜਿਹੜੀ ਸਾਡੀ ਐਲਬਰਟਾ ਦਾ ਜਿਹੜਾ ਕਹਿ ਲਓ ਜਿਹੜੀ ਗੱਲਬਾਤ ਹੈ, ਉਹ ਹਮੇਸ਼ਾ ਕੋਈ ਨਾ ਕੋਈ ਨਾ ਵਿੱਚ ਵਿੱਚ ਹੁੰਦਾ ਰਹਿੰਦਾ ਹੈ ਨਾ, ਤੇ ਉਹਦਾ
ਜਿਹੜੀ ਗੱਲ ਆ ਭਾਜੀ, ਡੈਨੀਅਲ ਸਮਿਥ ਕੰਜ਼ਰਵੇਟਿਵ ਲੀਡਰ, ਹਰੇਕ ਸਾਡੀ ਫੈਡਰਲ ਸਰਕਾਰ ਹਰੇਕ ਗੱਲ ਤੇ ਵਿਰੋਧ ਚੱਲਦੇ ਆ। ਸੋ ਸਾਡੀ ਜ਼ਿੰਮੇਵਾਰੀ ਬਣਦੀ ਆ, ਮੈਂ ਹਮੇਸ਼ਾ ਕਹਿੰਦਾ ਆਪਾਂ ਰਲ ਮਿਲ ਕੇ ਕੰਮ ਕਰੀਏ।
ਉਹੀ ਮੈਂ ਕਹਿ ਰਿਹਾ ਵਿਰੋਧੀ ਗੱਲ। ਹੂੰ ਹੂੰ ਹੂੰ
ਇਲੈਕਸ਼ਨਾਂ ਹੁੰਦੀਆਂ, ਇਲੈਕਸ਼ਨਾਂ ਤੋਂ ਮਗਰੋਂ ਰਲ ਮਿਲ ਕੇ ਕੰਮ ਕਰੋ, ਪਰ ਉਹ ਹਮੇਸ਼ਾ ਇਹ ਇਸ਼ੂਜ਼ ਦੇ ਉੱਪਰ ਵਿਰੋਧ ਚੱਲਦੇ ਆ ਕਿ ਉਹਨਾਂ ਦੀ ਅਲਾਈਨਮੈਂਟ ਹੈਗੀ ਪੀਅਰ ਪੋਲੀਐਵ ਨਾਲ, ਜਿਹੜੇ ਉਹ ਪਾਲਿਸੀਜ਼ ਨੇ, ਜਿਹੜੇ ਉਹਨਾਂ ਦੀ ਹੈਲਥ ਕੇਅਰ ਪ੍ਰਾਈਵੇਟਾਈਜੇਸ਼ਨ ਕਰ ਰਹੇ ਆ, ਜਿਹੜੀ ਜਿਹੜੀ ਉਹ ਪੈਨਸ਼ਨਸ ਦੇ ਉਹ ਹੁਣ ਕਹਿ ਰਹੇ ਆ, ਪਰ ਪੈਨਸ਼ਨਸ ਦੇ ਉੱਪਰ ਚੇਂਜਸ ਲਿਆ ਰਹੇ ਆ।
ਹੂੰ ਹੂੰ ਪੈਨਸ਼ਨ ਦਾ ਪਲਾਨ ਯਾ।
ਉਹ ਚੇਂਜਸ ਕੀ ਆ?
ਹੂੰ
ਪੈਨਸ਼ਨ ਘਟਾਉਣੀ ਆ ਉਹਨਾਂ ਨੇ, ਕੱਟ ਕਰਨੇ ਆ, ਏਜ ਵਧਾਉਣੀ ਆ, ਜਿੱਦਾਂ ਪੋਲੀਐਵ ਨੇ ਪਹਿਲਾਂ ਵਧਾਈ ਸੀ।
ਹੂੰ ਹੂੰ
ਸੋ ਇਹ ਇਸ਼ੂਜ਼ ਬਹੁਤ ਇੰਪੋਰਟੈਂਟ ਨੇ।
ਹੂੰ ਕਿਵੇਂ ਤੁਸੀਂ ਨਜਿੱਠੋਗੇ ਐਲਬਰਟਾ ਸਰਕਾਰ ਦੇ ਨਾਲ?
ਸੋ ਮੈਂ ਹਮੇਸ਼ਾ ਆਪਣੇ ਸਿਟੀ ਕਾਉਂਸਲ ਦੇ ਵਿੱਚ ਉਹਨਾਂ ਨਾਲ ਰਲ ਮਿਲ ਕੇ ਕੰਮ ਕੀਤਾ।
ਹੂੰ
ਜਿੱਥੇ ਸਾਡੀ ਅਲਾਈਨਮੈਂਟ ਹੋਣੀ ਚਾਹੀਦੀ ਆ, ਆਪਾਂ ਉਹ ਇਸ਼ੂਜ਼ ਦੇ ਉੱਪਰ ਫੋਕਸ ਕਰੀਏ, ਐਂਡ ਜਿੱਥੇ ਕਈ ਵਾਰੀ ਤੁਹਾਡੇ ਕੋਲ ਰੈਜ਼ਿਸਟੈਂਸ ਆ, ਉਹ ਹੌਲੀ ਹੌਲੀ ਆਪਾਂ ਕੋਲੈਬੋਰੇਸ਼ਨ ਕਰਕੇ।
ਹੂੰ ਯਾ ਹੂੰ
ਪਰ ਅਨਫੋਰਚੂਨਟਲੀ ਸਾਡੀ ਕੰਜ਼ਰਵੇਟਿਵ ਪ੍ਰੀਮੀਅਰ ਇੱਕ ਪ੍ਰੀਮੀਅਰ ਹੈ ਜਿੱਥੇ ਹਮੇਸ਼ਾ ਸਾਡੇ ਨਾਲ ਲੜਦੇ ਆ।
ਹੂੰ
ਤੇ ਓਨਟਾਰੀਓ ਦੀ ਡਗ ਫੋਰਡ ਪ੍ਰੀਮੀਅਰ ਦੇਖ ਲਓ, ਜਦੋਂ ਉਹਨੇ ਸੂਬੇ ਲਈ ਫਾਇਦਾ ਲਿਆ, ਉਹ ਖੜ ਕੇ ਕਹਿੰਦਾ ਮੇਰੇ ਸੂਬੇ ਲਈ ਫਾਇਦਾ ਆ, ਲਿਆਓ ਇੰਡਸਟਰੀ, ਲਿਆਓ ਇਨਵੈਸਟਮੈਂਟ, ਆਪਾਂ ਤਿਆਰ ਆ।
ਤੁਹਾਡੇ ਨਾਲ ਬਿਲਕੁਲ ਸਹੀ। ਹੂੰ ਹੂੰ ਹੂੰ
ਐਂਡ ਉਹ ਭਾਵੇਂ ਪੀਸੀ ਦਾ ਲੀਡਰ ਆ, ਉਹ ਫੇਰ ਵੀ ਸਾਡੇ ਨਾਲ ਰਲ ਮਿਲ ਕੇ ਕੰਮ ਕਰਦਾ, ਕਿਉਂਕਿ ਉਹਦੀ ਜ਼ਿੰਮੇਵਾਰੀ ਬਣਦੀ ਆ।
ਹੂੰ ਹੂੰ
ਤੁਸੀਂ ਦੇਖ ਲਓ, ਅਮਰੀਕਾ ਗਿਆ, ਉਹਨ ਕੈਨੇਡਾ ਲਈ ਖੜਿਆ, ਕੈਨੇਡਾ ਦੀ ਆਜ਼ਾਦੀ ਵਾਸਤੇ ਖੜਿਆ।
ਹੂੰ
ਸਾਡੀ ਪ੍ਰੀਮੀਅਰ ਗਈ ਆ ਆਪਣੀ ਓਨ ਇਨੀਸ਼ੀਏਟਿਵ ਤੇ, ਉੱਥੇ ਮਿੰਨਤਾਂ ਕਰਦੇ ਆ ਸਾਡੇ ਉੱਪਰ ਨਾ ਲਾਓ ਟੈਰਿਫਸ, ਹੋਰ ਲਾ ਦਿਓ, ਸਾਡੇ ਸੂਬੇ ਨੂੰ ਰਹਿਣ ਦਿਓ।
ਹੂੰ
ਸਾਡਾ ਇੱਕ ਮੁਲਕ ਆ, ਸਾਡੀ ਇੱਕ ਇਕਨੋਮੀ ਆ, ਸਾਡੇ ਫੈਮਿਲੀਜ਼, ਭੈਣ ਭਰਾ, ਪਰਿਵਾਰ ਇਕੱਲੇ ਕੈਲਗਰੀ ਚ ਰਹਿੰਦੇ, ਐਡਮਿੰਟਨ ਰਹਿੰਦੇ ਆ, ਪਰ ਕੈਨੇਡਾ ਦੇ ਵਿੱਚ ਰਹਿੰਦੇ ਆ, ਸਰੀ ਚ ਵੀ ਰਹਿੰਦੇ ਆ, ਦੇਸ਼ ਦੇ ਵਿੱਚ ਰਹਿੰਦੇ ਆ, ਕੋਸਟ ਟੂ ਕੋਸਟ।
ਹੂੰ ਹੂੰ ਪੂਰਾ ਦੇਸ਼ ਸਾਡਾ। ਹੂੰ ਹੂੰ
ਸਾਨੂੰ ਹਰੇਕ ਕੈਨੇਡੀਅਨ ਵਾਸਤੇ, ਸਾਡੀ ਆਜ਼ਾਦੀ ਵਾਸਤੇ ਖੜਨਾ ਚਾਹੀਦਾ ਟੂ ਪ੍ਰੋਟੈਕਟ ਆਰ ਸੋਵਰਨਟੀ.
ਹੂੰ ਹੂੰ ਬਿਲਕੁਲ ਸਹੀ ਗੱਲ ਹੈ। ਲਾਜ਼ ਦੀ ਗੱਲ ਕਰਦੇ ਹਾਂ ਚਾਹਲ ਸਾਹਿਬ, ਹੁਣ ਪੀਅਰ ਪੋਲੀਐਵ ਸਾਹਿਬ ਕਹਿੰਦੇ ਨੇ ਇੱਕ ਤਾਂ ਥ੍ਰੀ ਸਟ੍ਰਾਈਕ ਉਹਨਾਂ ਨੇ ਕਰ ਦੇਣਾ ਜੀ ਰੂਲ, ਜਿਵੇਂ ਬੇਸਬਾਲ ਦਾ ਹੁੰਦਾ, three strike and you are gone, ਠੀਕ ਹੈ ਜੀ।
Yeah.
ਔਰ ਉਸ ਦੇ ਨਾਲ ਹੁਣ ਪਿੱਛੇ ਉਹਨਾਂ ਨੇ ਲੇਟੈਸਟ ਜਿਹੜਾ ਕਿਹਾ ਕਿ ਮਰਡਰਰਸ ਦੀ ਵੀ ਉਹਨਾਂ ਨੇ ਜਾਂ ਮਲਟੀਪਲ ਜਿਹੜੇ ਮਰਡਰਸ ਕਰਦੇ ਨੇ ਹਨਾ, ਤੇ ਉਹਨਾਂ ਲਈ ਵੀ ਜਿਹੜੀ ਸਜ਼ਾ ਹੈ, ਕਹਿੰਦੇ ਨੇ ਕਿ ਉਹ ਆਖਰੀ ਸਾਹ ਜਿਹੜਾ ਜੇਲ੍ਹ ਦੇ ਵਿੱਚ ਹੀ ਹੋਣਾ ਚਾਹੀਦਾ। ਸੋ ਕਹਿਣ ਦਾ ਭਾਵ ਇਹ ਹੈ ਕਿ ਜਿਹੜੇ ਕਾਨੂੰਨ ਨੇ ਉਹਨਾਂ ਨੂੰ ਲੈ ਕੇ ਲੋਕਾਂ ਦੇ ਸਵਾਲ ਨੇ ਕਿ ਇਹ ਥੋੜ੍ਹੇ ਜਿਹੇ ਹੋਰ ਕੜੇ, ਹੋਰ ਸਖਤ ਕਿਉਂ ਨਹੀਂ ਬਣਾਏ ਗਏ ਪਹਿਲਾਂ, ਤੇ ਹੁਣ ਇਹਦੇ ਉੱਪਰ ਕੰਮ ਕੀਤਾ ਜਾਵੇਗਾ, ਕਿਉਂਕਿ ਜਿਹੜੀ ਕੰਜ਼ਰਵੇਟਿਵ ਪਾਰਟੀ ਹੈ ਉਹ ਤਾਂ ਕਾਨੂੰਨਾਂ ਨੂੰ ਲੈ ਕੇ ਬਹੁਤ ਜ਼ਿਆਦਾ ਇੱਕ ਵਾਰ ਕੜੇ ਸ਼ਬਦ ਲੈ ਰਹੀ ਹੈ।
So Pierre Poilievre the policies Donald Trump ਨਾਲ ਪੂਰੀਆਂ ਮਿਲਦੀਆਂ ਆ। End of the day, right wing policies, three strikes, ਜਿਹੜੀ ਰਾਈਟ ਵਿੰਗ ਰਿਪਬਲਿਕਨ ਪਾਰਟੀ ਦੀ ਪਾਲਿਸੀ ਰਹੀ ਆ। ਜਿੰਨੇ ਤੁਸੀਂ ਕ੍ਰਿਮੀਨਲ ਜਸਟਿਸ ਵਕੀਲਾਂ ਨੂੰ ਪੁੱਛ ਲਓ, ਜਸਟਿਸ ਸਿਸਟਮ ਦੇ ਐਡਵੋਕੇਟਸ ਨੂੰ ਪੁੱਛ ਲਓ, ਉਹ ਕਹਿੰਦੇ ਇਹ ਪਾਲਿਸੀ ਠੀਕ ਕੰਮ ਨਹੀਂ ਕਰਦੀ ਜਿਹੜਾ ਤੁਹਾਡਾ ਐਂਡ ਆ।
ਹੂੰ ਹੂੰ
ਸਾਡੀ ਜ਼ਿੰਮੇਵਾਰੀ ਬਣਦੀ ਹੈ ਜਿਹੜਾ ਕ੍ਰਿਮੀਨਲ ਕੋਡ ਦੇ ਕੋਈ ਚੇਂਜਸ ਕਰਨੇ ਆ, ਕਨਸਟੀਟਿਊਸ਼ਨਲ ਚੇਂਜਸ ਕਰਨੇ ਆ, ਕ੍ਰਿਮੀਨਲ ਕੋਡ ਦੇ ਚੇਂਜਸ ਆਪਾਂ ਪ੍ਰੋਵਿੰਸਸ ਨਾਲ ਰਲ ਮਿਲ ਕੇ ਉਹ ਚੇਂਜਸ ਕਰ ਲਈਏ ਜਿਹੜੇ ਕਰਨ ਵਾਲੇ ਆ।
ਹੂੰ
ਬੇਲ ਰਿਫਾਰਮ ਆ, ਠੀਕ ਹੈ, ਉਹ ਸਾਨੂੰ ਕਰਨੇ ਚਾਹੀਦੇ ਆ, ਰਲ ਮਿਲ ਕੇ ਹੋਣੇ ਆ, ਨਹੀਂ ਤਾਂ ਸਾਡੀ ਪ੍ਰੀਮੀਅਰ ਨੇ ਕਹਿਣਾ ਸਾਨੂੰ ਪੁੱਛਿਆ ਨਹੀਂ, ਤੁਸੀਂ ਕਰ ਨਹੀਂ ਸਕਦੇ।
ਹੂੰ ਹੂੰ
ਪਰ ਜ਼ਿੰਮੇਵਾਰੀ ਪੁਲਿਸਿੰਗ ਦੀ, ਕ੍ਰਾਈਮ ਦੀ ਪ੍ਰੋਵਿੰਸ਼ੀਅਲ ਸੂਬਿਆਂ ਕੋ ਵੀ ਹੈਗੀ ਆ।
ਹੂੰ
ਜਿਹੜੀ ਪੁਲਿਸਿੰਗ ਆ ਉਹ ਮਿਊਨਿਸਪਲ ਜ਼ਿੰਮੇਵਾਰੀ ਆ, ਉਹਨਾਂ ਦੀ ਓਵਰਸਾਈਟ ਹੈਗੀ ਆ ਪ੍ਰੋਵਿੰਸ਼ੀਅਲ ਸਰਕਾਰ ਦੀ।
ਬਿਲਕੁਲ।
ਪੁਲਿਸ ਏਜੰਸੀਜ਼ ਨੂੰ ਫੰਡਿੰਗ ਦੇਣੀ ਆ, ਉਹਨਾਂ ਦੀ ਸਪੋਰਟ ਦੇਣੀ ਆ, ਉਹਨਾਂ ਦਾ ਦੇਖਭਾਲ ਕਰਨਾ।
ਹੂੰ
ਮੈਂ ਆਪ ਪੁਲਿਸ ਕਮਿਸ਼ਨਰ ਰਿਹਾ, ਮੈਂ ਚੇਅਰਮੈਨ ਰਿਹਾ ਪਬਲਿਕ ਸੇਫਟੀ ਟਾਸਕ ਫੋਰਸ ਦਾ। ਮੈਨੂੰ ਪਤਾ, ਮੈਂ ਦੇਖਿਆ ਫਰੰਟ ਲਾਈਨ ਤੇ ਕੀ ਹੋ ਰਿਹਾ।
ਹੂੰ
ਸਾਡੀ ਸਰਕਾਰ ਨੇ, ਜਦੋਂ ਮੈਂ ਕਾਉਂਸਲਰ ਸੀ ਐਂਡ ਮੈਂ ਐਮਪੀ ਬਣਨ ਤੋਂ ਪਹਿਲਾਂ, ਦੋ ਸੌ ਪੰਜਾਹ ਮਿਲੀਅਨ ਡਾਲਰ ਦਾ ਰਲ ਮਿਲ ਕੇ ਕੈਲਗਰੀ ਤੋਂ ਪ੍ਰੋਗਰਾਮ ਸਾਡੀ ਟਾਸਕ ਫੋਰਸ ਨੇ ਮਿਨਿਸਟਰ ਬਿਲ ਬਲੇਅਰ ਦੇ ਨਾਲ ਬਿਲਡਿੰਗ ਸੇਫਰ ਕਮਿਊਨਿਟੀਜ਼ ਫੰਡ ਆਪਾਂ ਅਪਰੂਵ ਕਰਾਇਆ, ਜਿਹੜੇ ਹਰੇਕ ਸ਼ਹਿਰ ਨੂੰ ਪੈਸੇ ਮਿਲੇ ਆ ਟੂ ਜਿਹੜੇ ਕ੍ਰਾਈਮ ਪ੍ਰੀਵੈਂਸ਼ਨ ਇਨੀਸ਼ੀਏਟਿਵਸ ਆ।
ਹੂੰ ਹੂੰ ਹੂੰ
ਸਾਨੂੰ ਪਤਾ ਕੰਮ ਕਰਨ ਦੀ ਲੋੜ ਆ, ਤਾਂ ਹੀ ਪ੍ਰਾਈਮ ਮਿਨਿਸਟਰ ਕਾਰਨੀ ਸਾਹਿਬ ਨੇ ਪਿਛਲੇ ਦਿਨਾਂ ਦੇ ਵਿੱਚ ਇਹੀ ਵਾਅਦਾ ਕੀਤਾ ਸੀ, ਮੈਂ ਇੱਕ ਹਜ਼ਾਰ ਆਰਸੀਐਮਪੀ, ਜਿਹੜੇ ਸਾਡੇ ਆਰਸੀਐਮਪੀ ਪਰਸਨਲ ਆ, ਉਹਨਾਂ ਨੂੰ ਮੁੜ ਨੂੰ ਲਿਆਉਣੇ ਆ, ਸੋ ਆਰਸੀਐਮਪੀ ਦੀ ਸਟਰੈਂਥ ਵਧੇ ਕੈਨੇਡਾ ਦੇ ਵਿੱਚ।
ਹੂੰ ਹੂੰ ਹੂੰ
ਨਾਲ ਦੀ ਨਾਲ ਉਹਨਾਂ ਨੇ ਕਿਹਾ ਸੀਬੀਐਸਏ ਦੇ ਓਵਰ ਇੱਕ ਹਜ਼ਾਰ ਆਫੀਸਰਸ ਲਿਆਉਣੇ ਆ ਬਾਰਡਰ ਤੇ ਕੰਟਰੋਲ ਕਰਨੇ, ਫਾਇਰ ਆਰਮਸ ਦੀ ਕੰਟਰੋਲ, ਕਿਉਂਕਿ ਫਾਇਰ ਆਰਮਸ ਸਾਨੂੰ ਪਤਾ ਸਮਗਲ ਵੀ ਹੋ ਰਹੇ ਆ ਕੈਨੇਡਾ ਦੇ ਵਿੱਚ, ਪਰ ਜਿਹੜੀ ਸਾਡੇ ਗਨ ਲਾਜ਼ ਆ, ਜਿਹੜੇ ਲੈਕਸ ਸੀ, ਆਪਾਂ ਉਹ ਟਾਈਟਨ ਵੀ ਕੀਤੇ ਆ।
ਬਾਰਡਰ ਤੇ, ਹਾਂਜੀ, ਹੂੰ ਹੂੰ ਹੂੰ
ਸੋ ਤੁਹਾਨੂੰ ਮਸ਼ੀਨ you know A R ਪੰਦਰਾਂ ਨਹੀਂ ਚਾਹੀਦੀ ਹੰਟਿੰਗ ਜਾਣ ਲਈ, ਤੁਹਾਨੂੰ ਹੰਟਿੰਗ ਰਾਈਫਲ ਚਾਹੀਦੀ ਆ।
ਹੁਣ ਮਿਲਟਰੀ, ਹਾਂ, ਹੂੰ ਹੂੰ
ਤੁਹਾਨੂੰ ਹੈਂਡ ਗਨ ਹੰਟਿੰਗ ਲਈ ਵੀ ਨਹੀਂ ਚਾਹੀਦੀ।
ਹੂੰ
ਸੋ ਜਿਹੜੀ ਰੈਸਟ੍ਰਿਕਟਡ ਫਾਇਰ ਆਰਮਸ ਆ, ਹੋਰ ਵੀ ਜਿਹੜੇ ਹਾਈ ਕੈਲੀਬਰ ਗਨਸ ਆ, ਉਹ ਬੈਨ ਕੀਤੇ ਆ ਸਰਕਾਰ ਨੇ ਕੈਨੇਡੀਅਨ ਸੇਫਟੀ ਵਾਸਤੇ, ਪਬਲਿਕ ਸੇਫਟੀ ਵਾਸਤੇ।
ਹੂੰ ਹੂੰ
ਐਂਡ ਸੋ ਸਾਡੀ ਹੋਰ ਵੀ ਕੰਮ ਇਸ ਇਸ਼ੂ ਤੇ ਕਰਨ ਵਾਲੇ ਆ, ਸਾਨੂੰ ਰਲ ਮਿਲ ਕੇ ਥ੍ਰੀ ਲੈਵਲਸ ਆਫ ਗਵਰਨਮੈਂਟ ਨਾਲ ਬੈਠ ਕੇ ਉਹ ਰਾਈਟ ਰਿਫਾਰਮਸ ਕਰਨੇ ਚਾਹੀਦੇ ਆ।
ਹੂੰ
ਪਰ ਅਲਬਰਟਾ ਗਵਰਨਮੈਂਟ ਤੇ ਜ਼ਿੰਮੇਵਾਰੀਆਂ ਫੰਡਿੰਗ, ਅਪਰੋਪਰੀਏਟ ਫੰਡਿੰਗ ਉਹ ਪੁਲਿਸ ਸਰਵਿਸਿਜ਼ ਨੂੰ ਦੇਣ।
ਹੂੰ ਹੂੰ
ਜਿਹੜੀ ਕ੍ਰਾਈਮ ਹੁੰਦੇ ਆ ਸਾਡੇ ਸ਼ਹਿਰਾਂ ਦੇ ਵਿੱਚ, ਸੜਕਾਂ ਦੇ ਵਿੱਚ, ਉਹ ਫੰਡਿੰਗ ਦੇ।
ਇਹ ਸਖਤ ਹੋਣਗੇ। ਹਾਂ।
ਉਹਨਾਂ ਨੇ, ਡੈਨੀਅਲ ਸਮਿਥ ਨੇ ਪੈਸਿਆਂ ਦਾ ਕਬਜ਼ਾ ਕੀਤਾ ਹੈ city of Calgary, Calgary police service ਤੋਂ ਪਿਛਲੇ ਸਾਲਾਂ ਦੇ ਵਿੱਚ।
ਹੂੰ
ਉਹਨਾਂ ਦੀ ਰੈਵਨਿਊਜ਼ ਖਿੱਚੀ ਜਾਂਦੇ ਆ, ਠੀਕ ਹੈ। They need to provide the adequate funding to support local police and um, ਇਹ ਕੰਮ ਉਹਨਾਂ ਨੂੰ ਕਰਨਾ ਪੈਣਾ।
ਹੂੰ
ਜਿਹੜੇ ਸਾਡੇ ਰਲ ਮਿਲ ਕੇ ਕਨਸਟੀਟਿਊਸ਼ਨਲ ਕ੍ਰਿਮੀਨਲ ਕੋਡ ਦੇ ਚੇਂਜਸ ਆ, ਉਹ ਸਾਡੀ ਜ਼ਿੰਮੇਵਾਰੀ ਰਲ ਮਿਲ ਕੇ ਹੋਣੀਆਂ ਚਾਹੀਦੀਆਂ।
ਹੂੰ ਜਿਹੜਾ ਬੇਲ ਹੈ ਨਾ, ਬੇਲ ਨੂੰ ਲੈ ਕੇ ਲੋਕ ਬਹੁਤ ਇਹ ਸਵਾਲ ਪੁੱਛਦੇ ਨੇ ਕਿ ਬੇਲ ਇੰਨੀ ਛੇਤੀ ਹੋ ਜਾਂਦੀ ਹੈ। ਇਹਨਾਂ ਨੇ ਥ੍ਰੀ ਸਟ੍ਰਾਈਕ ਰੂਲ ਤਾਂ ਹੀ ਕੱਢਿਆ ਕਿ ਇਹਨਾਂ ਨੂੰ ਅਸੀਂ ਤਾਂ ਬਿਲਕੁਲ ਛੱਡਾਂਗੇ ਨਹੀਂ, ਉਮਰ ਕੈਦ ਤੱਕ ਰੱਖਾਂਗੇ ਇਹਨਾਂ ਨੂੰ ਪ੍ਰਿਜ਼ਨ ਦੇ ਵਿੱਚ।
ਹਮ
ਸੋ ਬੇਲ ਜਿਹੜਾ ਸਿਸਟਮ ਹੈ, ਉਹਦੇ ਉੱਪਰ ਕੜਾ ਲਿਆ ਜਾਵੇਗਾ।
ਜ਼ਰੂਰ ਜੀ। ਸਾਡੇ ਪ੍ਰੀਵੀਅਸ ਮਿਨਿਸਟਰ ਵਰਾਨੀ ਨੇ ਕਿਹਾ ਸੀ that ਬੇਲ ਰਿਫਾਰਮ ਦੀ ਗੱਲ ਕਰਨੀ ਪੈਣੀ।
ਹੂੰ
ਉਹਨਾਂ ਨੇ ਸਾਰੇ ਪਬਲਿਕ ਸੇਫਟੀ ਮਿਨਿਸਟਰਸ ਕੈਨੇਡਾ ਦੇ ਵਿੱਚ ਉਹਨਾਂ ਨੂੰ ਲਿਆਇਆ ਆ, ਆਪਾਂ ਰਲ ਮਿਲ ਕੇ ਆਪਾਂ ਅਗਰੀਮੈਂਟ ਕਰ ਲਈਏ so we can do this and make the necessary changes.
ਹੂੰ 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 ਦੇਖੋ ਜੀ, ਇਹ ਬੜੇ ਇੰਪੋਰਟੈਂਟ, ਤੁਸੀਂ ਦੇਖੋਗੇ ਵਨ ਔਨ ਵਨ ਆਪਣਾ ਸੈਸ਼ਨ ਚੱਲ ਰਿਹਾ ਵਿੱਚ। ਮੈਂ ਕਿਹਾ ਦੇਖੋ, ਡੋਰ ਨੌਕਿੰਗ ਦੇ ਵਿੱਚ ਥੋੜਾ ਨੌਕ ਕਰਦੇ ਹੋਏ ਭਾਜੀ ਤੋਂ ਇਹ ਜਿਹੜੇ ਸਵਾਲ ਨੇ, ਅਸੀਂ ਉਹੀ ਪੁੱਛ ਰਹੇ ਹਾਂ ਜਿਹੜੇ ਤੁਸੀਂ ਕਿਹਾ ਸਾਨੂੰ ਪੁੱਛਣ ਲਈ। ਸੋ ਇਹ ਜਿਹੜੇ ਸਵਾਲ ਨੇ ਬੜੇ ਕਾਮਨ ਨੇ। ਕਾਮਨ ਤੋਂ ਇੱਕ ਵਰਡ ਜਿਹੜਾ ਨਾ ਬਹੁਤ ਪਪੂਲਰ ਹੋਇਆ ਸੀ ਲਾਸਟ ਈਅਰ, ਪੀਅਰ ਪੋਲੀਵ ਸਾਹਿਬ, ਕੰਜ਼ਰਵੇਟਿਵ ਸਰਕਾਰ, ਉਹਨਾਂ ਨੇ you know ਟੀ-ਸ਼ਰਟਾਂ ਵੀ ਪਾਈਆਂ, ਸਾਰਾ ਕੁਝ ਕੀਤਾ। ਇੱਕ ਤਾਂ ਐਕਸ ਦਾ ਟੈਕਸ ਬਹੁਤ ਪਪੂਲਰ ਹੋਇਆ, ਇੱਕ ਕਾਮਨ ਸੈਂਸ ਬੜਾ ਪਪੂਲਰ ਹੋਇਆ ਜੀ ਉਹਨਾਂ ਦਾ, ਹਨਾ, ਕਿ ਉਹਨਾਂ ਨੇ ਆਪਣਾ ਇੱਕ ਉਹ ਰੱਖਿਆ ਹੋਇਆ ਸੀ ਨਾਰਾ ਕਾਮਨ ਸੈਂਸ ਜੀ।
ਹਾਂਜੀ।
ਜਿਹੜੀ ਉਹ ਗੱਲ ਕਰਦੇ ਨੇ, ਹਨਾ, ਕਿਹੜੀਆਂ ਕਾਮਨ ਸੈਂਸ ਜਿਹੜੀਆਂ ਨੇ ਉਹ ਰਹਿ ਗਈਆਂ ਨੇ, ਤੁਹਾਨੂੰ ਲੱਗਦਾ ਹੈ ਕਿ ਜਿਹੜੀਆਂ
ਸੋ ਪਹਿਲਾਂ ਜਿਹੜੀ ਕਾਮਨ ਸੈਂਸ ਦੀਆਂ ਗੱਲਾਂ ਕਰਦਾ ਹੈ, ਉਹ ਡੋਨਲਡ ਟਰੰਪ ਦੀਆਂ ਗੱਲਾਂ ਕਰਦਾ ਹੈ। ਇਹ ਦੋ ਸਾਲ ਪਹਿਲਾਂ ਡੋਨਲਡ ਟਰੰਪ ਵੀ ਕਾਮਨ ਸੈਂਸ ਕਹਿੰਦਾ ਸੀ ਐਜ਼ ਅ ਡੇਲੀ ਉਹਨਾਂ ਦੀ ਨੈਰੇਟਿਵ ਦੇ ਵਿੱਚ। ਫੇਰ ਕਹਿਣ ਫੇਰ ਕਹਿਣ ਲੱਗ ਪਿਆ ਅਮਰੀਕਾ ਫਰਸਟ।
ਤੁਸੀਂ ਟਰੰਪ
ਡੋਨਲਡ ਟਰੰਪ ਆਪ ਤੁਸੀਂ ਦੇਖ ਲਓ, ਕਾਮਨ ਸੈਂਸ, ਅਮਰੀਕਾ ਫਰਸਟ, ਪੋਲੀਐਵ ਵੀ ਉਹੀ ਗੱਲਾਂ ਕਰਦਾ।
ਕੈਨੇਡਾ ਫਸਟ ਹੁੰਦਾ ਯਾ।
ਸੋ ਸਾਨੂੰ ਮੁਲਕ, ਸਾਡਾ ਮੁਲਕ ਆਜ਼ਾਦ ਆ, ਸਾਡੀ ਲੀਡਰਸ਼ਿਪ ਦੀ ਲੋੜ ਆ। ਤੁਸੀਂ ਕੈਨੇਡਾ ਲਈ ਖੜੋ, ਉਹਨਾਂ ਦੀਆਂ ਜਿਹੜੀਆਂ ਕਾਪੀ ਕੈਟ ਨਾ ਕਰੋ ਜਿਹੜੇ ਉਹ ਰਾਈਟ ਵਿੰਗ ਅਮਰੀਕਨ ਪ੍ਰੋਪਾਗੈਂਡਾ ਆ, ਠੀਕ ਹੈ, um ਕਜ਼ ਕੈਨੇਡੀਅਨ ਪਬਲਿਕ ਕੈਨੇਡੀਅਨ ਦੇ ਡਿਫੈਂਸ ਤੇ ਲੀਡਰਸ਼ਿਪ ਚਾਹੁੰਦੇ ਆ।
ਹੂੰ ਹੂੰ
um ਜਿਹੜੀ ਆਪਣੀ ਕਾਮਨ ਪਬਲਿਕ ਜਿੱਦਾਂ ਮੈਂ ਕਹਿੰਦਾ, ਮੈਂ ਸੁਣਦਾ ਲੋਕਾਂ ਤੋਂ ਜਿਹੜੇ ਇਸ਼ੂਜ਼ ਨੇ, ਆਪਾਂ ਜਿਹੜੀ ਇਸ਼ੂਜ਼ ਟੱਚ ਕੀਤੀਆਂ ਇਸ ਵੇਲੇ, tariffs and trade, big impact, ਜਿਹੜੇ ਤੁਸੀਂ ਕਾਸਟ ਆਫ ਲਿਵਿੰਗ ਕੰਸਰਨਸ ਨੇ ਉਹ।
ਹੂੰ ਯਾ ਹੂੰ ਹੂੰ
ਪਰ ਜਦੋਂ ਮੈਂ ਪਰਿਵਾਰਾਂ ਕੋਲ ਜਾਂਦਾ, ਬਜ਼ੁਰਗ ਮੈਨੂੰ ਕਹਿੰਦੇ ਆ, ਕਾਕਾ, ਸਾਨੂੰ ਪੈਨਸ਼ਨਾਂ ਦਾ ਡਰ ਆ, ਜਿਹੜੀ ਪ੍ਰੋਵਿੰਸ਼ੀਅਲ ਗਵਰਨਮੈਂਟ ਪੈਨਸ਼ਨ ਰਿਫਾਰਮ ਕਰ ਰਿਹਾ, ਸਾਡੇ ਉੱਪਰ ਅਸਰ ਕੀ ਹੋਣਾ, ਪ੍ਰਾਈਵੇਟਾਈਜੇਸ਼ਨ ਹੋਊਗੀ, ਜਿਹੜੀ ਉਹ ਉਹਨਾਂ ਨੇ ਪਹਿਲਾਂ ਏਜ ਵਧਾਈ ਸੀ, ਇਹ ਹੋਊਗਾ?
ਹੂੰ ਹੂੰ ਹੂੰ
ਠੀਕ ਹੈ, ਮੈਂ ਕਿਹਾ ਸਾਡੀ ਸਰਕਾਰ ਨੇ ਵਾਅਦਾ ਕੀਤਾ, ਨਹੀਂ ਹੋਣ ਦੇਣੀ।
ਹੂੰ
ਕੰਜ਼ਰਵੇਟਿਵਸ ਨੇ ਕੋਸ਼ਿਸ਼ ਕੀਤੀ ਸੀ। ਹੈਲਥ ਕੇਅਰ ਸਿਸਟਮ ਦੇ ਉੱਪਰ ਕੰਸਰਨ ਹੈ, ਜਿੱਥੇ ਲਾਈਨਾਂ ਲੱਗੀਆਂ ਆ ਸਾਡੇ ਨਾਰਥ ਈਸਟ ਕੈਲਗਰੀ ਪੀਟਰ ਲਾਹੀਡ ਹਸਪੀਟਲ ਤੇ, ਠੀਕ ਹੈ, ਇਹ ਪ੍ਰੋਵਿੰਸ਼ੀਅਲ ਕੰਜ਼ਰਵੇਟਿਵ ਸਰਕਾਰ ਨੇ ਮਿਸਮੈਨੇਜਮੈਂਟ ਕੀਤੀ।
ਵੇਟ ਟਾਈਮ is ਯਾ
ਆਪਾਂ ਕਹਿ ਦਿੰਦੇ ਆ ਹਾਲਵੇ ਹੈਲਥ ਕੇਅਰ, ਔਰ ਤੁਸੀਂ ਦਸ ਬਾਰਾਂ ਘੰਟਿਆਂ ਦੇ ਤੁਸੀਂ ਵੇਟ ਕਰਦੇ ਐਮਰਜੈਂਸੀ ਰੂਮ ਦੇ ਵਿੱਚ ਜਸਟ ਟੂ ਸੀ ਸਮਬਡੀ।
ਹੂੰ
ਸੋ ਇਹ ਇਸ਼ੂਜ਼ ਬਹੁਤ ਇੰਪੋਰਟੈਂਟ ਨੇ। ਸਾਨੂੰ ਡਾਕਟਰਾਂ ਦੀ ਹੋਰ ਲੋੜ ਹੈ, ਨਰਸਿਸ ਦੀ ਲੋੜ ਹੈ, ਉਹ ਹੈ, ਪਰ ਸਾਨੂੰ ਪ੍ਰੋਵਿੰਸ ਨੂੰ ਇਹ ਜ਼ਿੰਮੇਵਾਰੀ ਸਾਂਭਣ ਆ ਬੜੀ ਹੈਲਥ ਕੇਅਰ ਦੀ ਜਿਹੜੀ ਇਸ਼ੂ ਨੇ, ਹਸਪੀਟਲਸ ਨੂੰ ਫੰਡਿੰਗ ਦੇਣ, ਨਵੇਂ ਹਸਪੀਟਲਸ, ਅਰਜੈਂਟ ਕੇਅਰ ਫੈਸਿਲਿਟੀਜ਼ ਨੂੰ ਬਣਾਉਣ, ਅਪਗ੍ਰੇਡ ਕਰਨਾ, ਕਿਉਂਕਿ ਲੋਕਾਂ ਨੂੰ ਬੜੀਆਂ ਤਕਲੀਫਾਂ ਨੇ ਇਸ ਇਸ਼ੂਜ਼ ਤੇ।
ਹੂੰ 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 ਕੈਪੀਟਲ ਗੇਨ ਟੈਕਸ ਦੀ ਗੱਲ ਕੀਤੀ ਸੀਗੀ ਜਗਮੀਤ ਸਿੰਘ ਨੇ, I think ਕੱਲ੍ਹ ਹੀ ਕੀਤੀ ਹੈ। ਉਹਨਾਂ ਨੇ ਕਿਹਾ ਕਿ ਦੋਨੇ ਪਾਰਟੀਆਂ ਜਿਹੜੀਆਂ ਨੇ ਉਹ ਗਲਤ ਕਰ ਰਹੀਆਂ ਨੇ ਇਹਨੂੰ ਬੰਦ ਕਰਕੇ, ਠੀਕ ਹੈ।
ਜਗਮੀਤ ਸਿੰਘ ਟੈਕਸਸ ਹੁਣ ਵਧਾਉਣ ਵਧਾਉਣਾ ਚਾਹੁੰਦੇ ਆ।
<laughs> ਉਹ ਕਹਿੰਦੇ ਨੇ ਉੱਨੀ ਬਿਲੀਅਨ ਡਾਲਰਸ ਦਾ ਉਹਦੇ ਚ ਫਾਇਦਾ ਹੁੰਦਾ ਹੈ ਨਾ, ਤੇ ਉਹਦੇ ਨਾਲ ਉਹ ਨਰਸਸ ਤੇ ਡਾਕਟਰਸ ਨੂੰ ਭਰਤੀ ਕਰ ਸਕਦੇ ਨੇ। ਤੁਹਾਨੂੰ ਲੱਗਦਾ ਹੈ ਕਿ ਉਹ ਇਸ ਬਿਆਨ ਦੇ ਵਿੱਚ ਕਿੰਨੀ ਕੁ ਕਿੰਨਾ ਕੁ ਠੀਕ ਲੱਗਦਾ?
ਲੁੱਕ, um, ਜਗਮੀਤ ਸਿੰਘ ਦੀ ਐਨਡੀਪੀ ਉਹ ਟੈਕਸਸ ਵਧਾਉਣਾ ਚਾਹੁੰਦੇ ਆ। ਦਿਸ ਵਿਲ ਜਿਹੜੀ ਸਟਾਈਫਲ ਜਿਹੜੀ ਸਾਡੀ ਇਕਨੋਮਿਕ ਡਿਵੈਲਪਮੈਂਟ ਆ, ਜਿਹੜੀ ਇਨਵੈਸਟਮੈਂਟ ਹੋਣੀ ਆ। ਸਾਡੀ ਸਰਕਾਰ ਦਾ ਫੋਕਸ ਆ ਇਨਵੈਸਟਮੈਂਟ ਕਰਨੀ ਆ, ਜਿੱਦਾਂ ਆਪਾਂ ਕਰ ਰਹੇ ਆ, ਪਰ ਸਾਡਾ ਫੋਕਸ ਆ, ਆਪਾਂ ਟੈਕਸ ਕੱਟ ਵੀ ਰਾਈਟ ਅਵੇ ਕੀਤੀ ਆ, ਆਪਾਂ ਕਾਰਬਨ ਟੈਕਸ ਵੀ ਐਲੀਮੀਨੇਟ ਕਰਤਾ, ਲੋਕਾਂ ਨੂੰ ਸੇਵਿੰਗਸ ਵੀ ਹੋਵੇ, ਪੈਸੇ ਵੀ ਹੋਰ ਬਚਣ ਜੇਬ ਦੇ ਵਿੱਚ।
ਹੂੰ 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 ਹੂੰ
ਪਰ ਸਾਡਾ ਫਿਊਚਰ ਆ ਇਕਨੋਮਿਕ ਗਰੋਥ, ਕਿੱਦਾਂ ਇਕਨੋਮੀ ਗਰੋ ਕਰਨੀ ਆ। ਮੈਂ ਜਦੋਂ ਡੋਰ ਨੌਕਿੰਗ ਕਰਦਾ, ਲੋਕੀ ਮੈਨੂੰ ਪੁੱਛਦੇ ਆ, ਮੈਂ ਜੌਬ ਫੇਅਰ ਕਰਦਾ ਹਰੇਕ ਸਾਲ, ਕਿਉਂ ਕਰਦੇ ਆ?
ਹੂੰ ਬਿਲਕੁਲ। ਹੂੰ
ਜੌਬਾਂ ਆਪਾਂ ਲਿਆਈਏ, ਨਿਊ ਜੌਬਸ ਡਿਵੈਲਪ ਕਰੀਏ, ਪਰ ਲੋਕਾਂ ਨੂੰ ਮੌਕਾ ਦਈਏ ਕੰਮ ਕਰਨ ਨੂੰ ਸਾਡੇ ਹਲਕੇ ਦੇ ਵਿੱਚ, ਸਾਡੇ ਸ਼ਹਿਰ ਦੇ ਵਿੱਚ।
ਹੂੰ ਹੂੰ
Not just ਜਿਹੜੇ ਜੌਬਸ ਅਵੇਲੇਬਲ ਆ, ਪਰ new opportunities for high paying jobs।
ਹੂੰ
ਜਿਹੜੇ ਸਾਡੇ ਜਨੂਨ ਆ, ਉਸ ਫੀਲਡਾਂ 'ਚ ਆਪਾਂ ਕੰਮ ਕਰੀਏ ਜਿੱਥੇ ਸਾਡੀ ਟ੍ਰੇਨਿੰਗ ਹੋਈ ਆ, ਉਹ ਸਾਨੂੰ ਮੌਕਾ ਮਿਲੇ।
ਹੂੰ
ਪਿਛਲੇ ਮਹੀਨਿਆਂ ਦੇ ਵਿੱਚ ਤੁਸੀਂ ਦੇਖਿਆ ਹੋਣਾ, ਲੁਫਤਾਂਜ਼ਾ ਟੈਕਨਿਕ ਦੀ ਫੈਸਿਲਿਟੀ ਇੱਥੇ ਏਅਰਪੋਰਟ ਦੇ ਵਿੱਚ ਆਪਾਂ ਲਿਆਏ ਆ ਸਾਡੀ ਸਰਕਾਰ।
ਹੂੰ
ਵੈਸਟਜੈਟ ਦੇ ਨਾਲ ਡੀਲ ਆ, ਜਿੱਥੇ ਡੇਢ ਸੌ ਹਾਈ ਪੇਇੰਗ ਨਵੀਆਂ ਜੌਬਾਂ ਏਵੀਏਸ਼ਨ ਸੈਕਟਰ 'ਚ ਆਪਾਂ ਲਿਆਏ ਆ।
ਐਵੀਏਸ਼ਨ ਚਾਹੀਏ।
ਉਹਦੇ ਨਾਲ ਹੋਰ ਵੀ ਏਸ਼ੀਅਨ ਸੈਕਟਰ ਦੀ, ਏਵੀਏਸ਼ਨ ਸੈਕਟਰ ਦੀ ਗਰੋਥ ਹੋਣੀ ਆ।
ਹੂੰ
ਇਹ ਵਨ ਐਗਜ਼ਾਮਪਲ ਆ, ਠੀਕ ਹੈ।
ਹੂੰ ਹੂੰ
ਹੋਰ ਵੀ ਦਸ ਲੱਖ ਦੋ ਸੌ ਅਠਾਈ ਮਿਲੀਅਨ ਡਾਲਰ ਦੇ ਹਾਊਸਿੰਗ ਇਨਵੈਸਟਮੈਂਟ ਲਿਆਇਆ ਸੀ ਕੈਲਗਰੀ ਦੇ ਵਿੱਚ, so we can do more construction, more affordable housing development in Calgary.
ਹੂੰ
Um, ਇਹ ਵੀ ਬੜਾ ਇਨੀਸ਼ੀਏਟਿਵ ਆਪਾਂ ਲਿਆਏ ਸੀ। ਇਹ ਸਾਡੇ ਕਰਮਚਾਰੀ ਲੋਕਾਂ ਵਾਸਤੇ, ਜਿਹੜੇ ਟ੍ਰੇਡਸ ਲੋਕੀ ਆ, ਉਹਨਾਂ ਲਈ ਬਹੁਤ ਫਾਇਦੇ ਲਈ ਗੱਲਾਂ ਆ, because ਉਹਨਾਂ ਨੂੰ ਹੋਰ ਕੰਸਟਰਕਸ਼ਨ ਪ੍ਰੋਜੈਕਟਸ, ਜੌਬਾਂ ਮਿਲਦੀਆਂ ਆ।
ਹੂੰ ਬਿਲਕੁਲ।
ਪਰ ਕਾਰਨੀ ਸਾਹਿਬ ਨੇ ਇਹ ਵੀ ਕਿਹਾ ਆ, ਜਿਹੜੀ ਅਪ੍ਰੈਂਟਿਸਸ਼ਿਪ ਪ੍ਰੋਗਰਾਮਸ ਦੀ ਫੰਡਿੰਗ ਆ, ਤੁਹਾਨੂੰ ਉਹਨਾਂ ਨੇ ਗ੍ਰਾਂਟਸ ਦੇਣੇ ਆ। ਜੇ ਤੁਸੀਂ ਆ ਟ੍ਰੇਨਿੰਗ ਅਪ੍ਰੈਂਟਿਸਸ਼ਿਪ ਦੀ ਕਰਨੀ ਆ, ਤੁਸੀਂ ਪਾਈਪ ਫਿਟਰ ਬਣਨਾ, ਇਲੈਕਟ੍ਰੀਸ਼ੀਅਨ ਬਣਨਾ, ਕੋਈ ਟ੍ਰੇਡਸ ਦੇ ਵਿੱਚ ਜਾਣਾ ਜਿੱਥੇ, that's right.
ਟ੍ਰੇਨਿੰਗ ਲਈ ਅਪ ਟੂ ਪੰਦਰਾਂ ਹਜ਼ਾਰ ਦੀ ਮੈਨੂੰ ਲੱਗਦਾ।
ਸੋ ਇਹ ਆਪਾਂ ਇਨੀਸ਼ੀਏਟਿਵਸ ਲੋਕਾਂ ਦੇ ਫਾਇਦੇ ਲਈ ਲਿਆ ਰਹੇ ਆ।
ਹੂੰ ਹੂੰ ਹੂੰ
ਆਪਾਂ ਬਿਜ਼ਨਸ ਟਾਰਗੇਟ ਐਂਡ ਡਿਵੈਲਪਮੈਂਟ ਵੀ ਕਰ ਰਹੇ ਆ, ਸਾਡੇ ਸਾਡੀ ਇਕਨੋਮੀ ਵੀ ਗਰੋ ਹੋਵੇ।
ਹੂੰ ਇੱਕ ਮੁੱਦਾ ਜੋ ਕਿ ਬਹੁਤ ਕਾਮਨ ਹੈ ਤੁਹਾਡੀ ਰਾਈਡਿੰਗ 'ਚ ਸਪੈਸ਼ਲੀ ਜਾਂ ਜਿੱਥੇ ਅਸੀਂ ਵੀ ਬੈਠੇ ਹਾਂ, ਇਮੀਗ੍ਰੇਸ਼ਨ।
ਹਾਂਜੀ,
ਇਮੀਗ੍ਰੇਸ਼ਨ ਕਹਿੰਦੇ ਨੇ ਕਿ ਇਹ ਜੋ ਲੋਕਾਂ ਦਾ ਕਹਿਣਾ ਕਿ ਸਵਿਚ ਔਨ ਐਂਡ ਆਫ ਕਰਤਾ ਜੀ ਲਿਬਰਲ ਸਰਕਾਰ ਨੇ। ਪਹਿਲਾਂ ਤਾਂ ਔਨ ਕੀਤਾ, ਸਾਰੇ ਭਰ ਲਏ, ਦਰਵਾਜ਼ਾ ਖੋਲਤਾ, ਫਿਰ ਇੱਕਦਮ ਹੀ ਬੰਦ ਕਰਤਾ। ਕਹਿੰਦਾ ਇਹ ਕਿਉਂ ਹੋਇਆ ਤੇ ਵਾਪਸ ਖੋਲਣਾ ਜਾਂ ਕਿਵੇਂ ਖੋਲਣਾ? ਇਮੀਗ੍ਰੇਸ਼ਨ ਦਾ ਹੁਣ ਕੀ ਹੋਊਗਾ, ਜਿੱਥੇ ਪਹਿਲਾਂ ਇੰਨੀ ਕੁ ਛੋਟ ਦੇ ਦਿੱਤੀ ਕਿ ਵਿਜ਼ਟਰ ਵੀਜ਼ਾ ਵੀ ਵਾਲਾ ਵੀ ਆ ਕੇ ਇੱਥੇ ਪੱਕਾ ਹੋ ਸਕਦਾ ਇੱਕ ਤਰ੍ਹਾਂ ਤੋਂ, ਹਨਾ, ਉਹਨੂੰ ਆਪਣਾ ਜੌਬ ਇੱਥੇ ਅਪਲਾਈ ਕਰ ਸਕਦਾ, ਫਿਰ ਉੱਥੇ ਹਾਇਰ ਹੋ ਸਕਦਾ। ਔਰ ਹੁਣ ਇਹ ਹਾਲ ਹੈ ਕਿ ਵਿਜ਼ਟਰ ਵੀਜ਼ਾ ਛੱਡੋ ਤੇ ਮਤਲਬ ਸਾਰੇ ਦਰਵਾਜ਼ੇ ਜਿਹੜੇ ਨੇ ਬੰਦ ਨੇ। ਸੋ ਇਮੀਗ੍ਰੇਸ਼ਨ ਨੂੰ ਲੈ ਕੇ ਪਲਾਨ ਕੀ ਹੈ ਭਾਜੀ, ਕਿਉਂਕਿ ਇੱਕ ਵੱਡਾ ਬਜਟ ਇਹਦੇ ਉੱਪਰ ਹੀ।
ਸੋ ਪਹਿਲਾਂ ਮੈਂ ਤੁਹਾਡਾ ਇੱਕ ਡਿਸਐਗਰੀਮੈਂਟ ਕਰਦਾ, ਕਿਸ ਨੇ ਦਰਵਾਜ਼ਾ ਬੰਦ ਨਹੀਂ ਕੀਤਾ।
ਹਾਂਜੀ ਜੀ।
ਕੈਨੇਡਾ ਦਾ ਦਰਵਾਜ਼ਾ ਖੁੱਲਾ ਆ।
ਹੂੰ
ਸ਼ਾਰਟ ਟਰਮ ਲਈ ਜਿੱਥੇ ਸਾਡੀ ਲਿਮਿਟ ਸੀ ਚਾਰ ਲੱਖ ਤੀਹ ਹਜ਼ਾਰ ਤੋਂ ਚਾਰ ਲੱਖ ਸੱਤਰ ਹਜ਼ਾਰ ਤੋਂ ਪੰਜ ਲੱਖ ਦੀ ਲੈਵਲਸ ਦੀ ਲਿਮਿਟ ਵੱਧ ਰਹੀ ਸੀ, ਸ਼ਾਰਟ ਟਰਮ ਲਈ ਉਹਨਾਂ ਨੇ ਘਟਾਇਆ ਆ, ਜਦ ਤਾਈਂ ਸਾਡੀ ਹਾਊਸਿੰਗ ਐਂਡ ਇਨਫਰਾਸਟ੍ਰਕਚਰ ਨਹੀਂ ਵੱਧਦੀ।
ਹੂੰ ਦਰਵਾ ਦਰਵਾਜ਼ਾ ਢੋਇਆ ਥੋੜਾ ਜਿਹਾ।
ਸੋ ਲੋਕੀ ਹਜੇ ਆ ਵੀ ਸਕਦੇ ਆ, ਪਰ ਸਾਡਾ ਫੋਕਸ ਆ ਜਿਹੜੇ ਆਪਣੇ ਲੋਕੀ ਕੈਨੇਡਾ ਪਹੁੰਚੇ ਆ, ਪਹਿਲਾਂ ਉਹਨਾਂ ਨੂੰ ਮੌਕਾ ਮਿਲੇ ਜਿਹੜੇ ਪਿਛਲੇ ਸਾਲਾਂ ਤੋਂ ਮਿਹਨਤ ਕਰ ਰਹੇ ਆ, ਸਟੱਡੀਜ਼ ਕੀਤੀਆਂ ਆ।
ਹਾਂ
ਉਹ ਜਿਹੜਾ ਨਵਾਂ ਨੰਬਰ ਹੈ, ਚਾਲੀ ਪਰਸੈਂਟ ਲੋਕਲ ਕੈਨੇਡੀਅਨ ਜਿਹੜੇ ਰੈਜ਼ੀਡੈਂਟਸ ਨੇ, ਉਹਨਾਂ ਨੂੰ ਪਹਿਲਾਂ ਆਪਾਂ ਅਪਰੂਵਲ ਕਰਨੀ ਆ ਉਹਨਾਂ ਵਾਸਤੇ, ਕਿਉਂਕਿ ਉਹ ਆਲਰੇਡੀ ਕੈਨੇਡਾ ਦੇ ਵਿੱਚ ਹੈ, ਇੱਥੇ ਰਹਿੰਦੇ ਆ।
ਠੀਕ ਹੈ। ਹੂੰ ਹੂੰ
ਨਾਲ ਦੀ ਨਾਲ ਆਪਾਂ ਇਨਫਰਾਸਟ੍ਰਕਚਰ ਦੀ ਅਪਗ੍ਰੇਡਸ ਕਰਨੀ ਆ। ਸਿਟੀ ਨੂੰ ਜਿੱਦਾਂ ਮੈਂ ਦੱਸਿਆ ਸੀ ਪੈਸੇ ਦਿੱਤੇ, ਉਹ ਹਾਊਸਿੰਗ ਹੋਰ ਬਣਾਉਣ, ਠੀਕ ਹੈ, ਕਾਸਟ ਘਟਾਉਣ।
ਹੂੰ ਹੂੰ
Then ਆਪਾਂ ਨਾਲ ਦੀ ਨਾਲ ਇਕਨੋਮੀ ਗਰੋ ਕਰਨੀ ਆ। ਸਾਡੀ ਇਕਨੋਮੀ ਵੱਧਦੀ ਨਹੀਂ ਇਮੀਗ੍ਰੇਸ਼ਨ ਤੋਂ ਬਗੈਰ।
ਹੂੰ
ਸੋ ਜਿਹੜੇ ਪਾਰਟੀਆਂ ਕਹਿੰਦੇ ਆ ਨਾ ਇਮੀਗ੍ਰੇਸ਼ਨ ਬੰਦ ਕਰੋ, ਪੀਪੀਸੀ ਵਾਲੇ, ਕੰਜ਼ਰਵੇਟਿਵ ਪਾਰਟੀ ਕਹਿੰਦੀ ਆ ਇਹ ਬੰਦ ਕਰਨਾ ਚਾਹੀਦਾ, ਇਹ ਪ੍ਰੋਬਲਮਸ ਆਪਾਂ ਜੇ ਕੈਨੇਡਾ ਦੇ ਜਿਹੜੇ ਇਸ਼ੂਜ਼ ਨੇ ਆਪਾਂ ਸਾਂਭਣੇ ਆ, ਸਾਨੂੰ ਪੋਪੂਲੇਸ਼ਨ ਗਰੋਥ ਦੀ ਲੋੜ ਹੈ, ਇਮੀਗ੍ਰੈਂਟਸ ਦੀ ਲੋੜ ਹੈ, ਪਰ ਕਾਨੂੰਨ ਦੇ ਹਿਸਾਬ ਨਾਲ ਸੋਚ ਸਮਝ ਕੇ ਗਰੋਥ ਦੀ ਲੋੜ ਆ।
ਹੂੰ ਬਿਲਕੁਲ ਬਿਲਕੁਲ ਹੂੰ
ਜਿੱਦਾਂ ਸਾਡੀ ਇਨਫਰਾਸਟ੍ਰਕਚਰ ਐਂਡ ਹਾਊਸਿੰਗ ਵੱਧ ਰਹੀ ਆ, ਪ੍ਰੋਵਿੰਸ ਦੀ ਜ਼ਿੰਮੇਵਾਰੀ ਆ ਲੋਕਾਂ ਨੂੰ ਸਹੂਲਤਾਂ ਦੇਣੀ ਆ, ਜਿਹੜੀ ਹੈਲਥ ਕੇਅਰ ਆ, ਹਾਊਸਿੰਗ ਦੇ ਹਾਊਸਿੰਗ ਦੇ ਉਹਨਾਂ ਦੇ ਜਿਹੜੇ ਕੰਸਰਨਸ ਨੇ, ਹੈਲਥ ਕੇਅਰ ਦੇ ਇਸ਼ੂਜ਼, ਐਜੂਕੇਸ਼ਨ, ਜਿਹੜੇ ਉਹਨਾਂ ਦੀ ਜ਼ਿੰਮੇਵਾਰੀਆਂ ਆ।
ਹੂੰ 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 ਐਬਸੋਲੂਟਲੀ।
ਪਰ ਜਦੋਂ ਪ੍ਰੋਵਿੰਸਸ ਸਾਨੂੰ ਕਹਿ ਰਹੇ ਆ ਨਾ ਸਾਨੂੰ ਸਟੂਡੈਂਟਸ ਲਿਆਓ, ਇੰਟਰਨੈਸ਼ਨਲ ਸਟੂਡੈਂਟਸ, ਉਹਨਾਂ ਤੋਂ ਪੈਸਾ ਲੈਣਾ, ਇਹ ਗਲਤ ਆ।
ਹੂੰ ਹੂੰ
ਉਹ ਆਪਣੀ ਪ੍ਰੋਵਿੰਸ਼ੀਅਲ ਐਜੂਕੇਸ਼ਨ ਸਿਸਟਮਸ ਤੇ ਫੰਡਿੰਗ ਕਰਨ, ਪ੍ਰੋਪਰ ਫੰਡਿੰਗ ਕਰਨਾ, ਜਿਹੜੇ ਸਟੂਡੈਂਟਸ ਆਉਣ ਉਹਨਾਂ ਨੂੰ ਕਲੀਅਰ ਪਾਥਵੇ ਦੇਣ, ਉੱਥੇ ਪੜ੍ਹ ਕੇ ਉਹਨਾਂ ਨੂੰ ਜੌਬ ਵੀ ਮਿਲੇ ਥਰੂ there PNP ਜਿਹੜੇ ਅਗਲੇ ਪ੍ਰੋਗਰਾਮਸ ਆ।
ਹੂੰ ਹੂੰ ਪੱਕੇ ਹੋ ਸਕਣ। ਸੋ ਮੈਂ ਮੈਂ ਤਾਂ ਤੁਹਾਨੂੰ ਇਹ ਕੋਈ ਸਵਾਲ ਪੁੱਛਿਆ ਕਿਉਂਕਿ ਇਹ ਲਿਬਰਲ ਸਰਕਾਰ ਦਾ ਜਿਹੜਾ ਪਲਾਨ ਹੈ, ਕਿਉਂਕਿ ਹਮੇਸ਼ਾ ਲਿਬਰਲ ਸਰਕਾਰ ਥੋੜੀ ਜਿਹੀ ਇਮੀਗ੍ਰੇਸ਼ਨ ਫਰੈਂਡਲੀ ਅਸੀਂ ਕਹਿ ਸਕਦੇ ਹਾਂ ਰਹੀ ਹੈ, ਔਰ ਜਦੋਂ ਕੰਜ਼ਰਵੇਟਿਵ ਦੀ ਅਸੀਂ ਗੱਲ ਕਰਦੇ ਸੀ ਤੇ ਉਹ ਦਰਵਾਜ਼ਾ ਬੰਦ ਕਰਨ ਵਾਲਾ ਹਮੇਸ਼ਾ ਉਹਨਾਂ ਦਾ ਰਹੀ ਹੈ।
ਮੈਨੂੰ ਆਪ ਪਤਾ, ਮੇਰੇ ਆਪ ਪਰਿਵਾਰ ਇਮੀਗ੍ਰੇਸ਼ਨ ਸਿਸਟਮ ਤੋਂ ਇਸ ਮੁਲਕ 'ਚ ਪਹੁੰਚਿਆ।
ਜੀ ਜੀ
ਜਦੋਂ ਮੇਰੇ ਫਾਦਰ ਸਾਹਿਬ ਇੰਡੀਆ ਤੋਂ ਨਿਕਲੇ ਸੀ, ਉਹ ਐਜ਼ ਅ ਸਟੂਡੈਂਟ ਸੀ, ਇੰਗਲੈਂਡ ਗਏ ਸੀ।
ਹੂੰ ਵਾਹ ਜੀ ਵਾਹ।
ਸੋ ਇਹ ਸਾਡੀ ਹਿਸਟਰੀ ਆ, ਪਰ ਆਪਾਂ ਪੌੜੀ ਚੜ੍ਹ ਕੇ ਆ ਨਾ, ਪੌੜੀ ਚੱਕਣੀ ਵੀ ਨਹੀਂ ਚਾਹੀਦੀ।
ਹੂੰ ਹੂੰ
ਸਾਨੂੰ ਇਹ ਵੀ ਸੋਚਣਾ ਪੈਂਦਾ ਜਿਹੜੇ ਹੋਰ ਅਗਲੀ ਸਾਡੀ ਜਨਰੇਸ਼ਨ ਆ ਰਹੀ ਆ, ਉਹਨਾਂ ਨੂੰ ਵੀ ਮੌਕਾ ਦੇਈਏ ਐਸ ਮੁਲਕ ਦੇ ਵਿੱਚ।
ਹੂੰ ਐਬਸੋਲੂਟਲੀ।
ਮਿਹਨਤ ਕਰਕੇ ਆਉਂਦੇ ਆ, ਖਰਚਾ ਕਰਦੇ ਆ, ਪੜ੍ਹਦੇ ਆ, ਉਹਨਾਂ ਨੂੰ ਮੌਕਾ ਦਈਏ ਇੱਥੇ ਲਾਈਫ ਬਣਾਉਣ, ਲਾਈਫ ਬਣੇ ਐਂਡ ਉਹ ਆਪਣੀ ਪਰਿਵਾਰਾਂ ਵਾਸਤੇ, ਫਿਊਚਰ ਵਾਸਤੇ ਤਾਂ ਬਹੁਤ ਵਧੀਆ ਲਾਈਫ ਬਣਾਉਣ, because ਇਹ ਮੁਲਕ ਦੁਨੀਆ ਵਿੱਚੋਂ ਸਭ ਤੋਂ ਖੂਬਸੂਰਤ ਆ, ਤਾਂ ਹੀ ਲੋਕੀ ਇੱਥੇ ਆਉਣੇ ਚਾਹੁੰਦੇ ਆ।
ਹੂੰ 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 ਬਿਲਕੁਲ।
ਪਰ ਕਾਨੂੰਨ ਦੇ ਹਿਸਾਬ ਨਾਲ ਚੱਲਣਾ, ਕੋਈ ਗਲਤ ਤਰੀਕੇ ਨਾਲ ਪਾਥਵੇ ਨਹੀਂ ਕਰਨਾ, ਕਾਨੂੰਨ ਦੇ ਹਿਸਾਬ ਨਾਲ ਚੱਲਣਾ।
ਹੂੰ ਲੀਗਲ ਤਰੀਕੇ ਨਾਲ। ਯਾ
ਆਓ, ਮੋਸਟ welcome, ਮਿਹਨਤ ਕਰੋ, ਆਪਣਾ ਹਿੱਸਾ ਪਾਓ ਕਮਿਊਨਿਟੀ ਦੇ ਵਿੱਚ ਐਂਡ ਇਹ ਮੁਲਕ ਵਧਾਓ।
ਹੂੰ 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 ਬਿਲਕੁਲ। Thank you so much Chahal ਸਾਹਿਬ। ਇਹ ਦੇਖੋ ਜੀ, ਸਿੱਧੇ ਸਿੱਧੇ ਜਿਹੜੇ ਡੋਰ ਨੌਕਿੰਗ ਦੇ ਸਵਾਲ ਸੀ ਅਸੀਂ ਚਾਹਲ ਸਾਹਿਬ ਤੋਂ ਪੁੱਛੇ ਨੇ। ਔਰ ਭਾਜੀ, ਜਾਂਦੇ ਜਾਂਦੇ ਸਾਰਿਆਂ ਨੂੰ ਤੁਸੀਂ ਕੀ ਮੈਸੇਜ ਦੇਣਾ ਚਾਹੋਗੇ?
ਇਹੀ ਮੇਰਾ ਮੈਸੇਜ ਹੈ। ਤੁਸੀਂ ਓਪਨਿੰਗ 'ਚ ਕਿਹਾ ਸੀ ਬਹੁਤ ਇਹ ਇਲੈਕਸ਼ਨ ਇੰਪੋਰਟੈਂਟ ਨੇ।
ਹੂੰ
ਮੈਂ ਉਮੀਦਵਾਰ ਲਈ ਖੜਾ ਹਾਂ Liberal Party of Canada Calgary McKnight ਦੇ ਵਿੱਚ।
ਜੀ
ਮੈਂ ਇਹੀ ਚਾਹੁੰਦਾ ਹਾਂ ਤੁਸੀਂ ਆਪਣੀ ਕੀਮਤੀ ਵੋਟ ਪਾਓ ਜਿਹੜੇ ਪਾਰਟੀ ਨੂੰ ਕੈਂਡੀਡੇਟਸ ਤੁਹਾਡੇ ਲਈ ਖੜੇ ਆ, ਤੁਹਾਡੇ ਲਈ ਮਿਹਨਤ ਕਰ ਰਹੇ ਆ, ਉਹ ਸੋਚ ਸਮਝ ਕੇ ਦੇਖੋ, ਪਰ ਆਪਣੀ ਵੋਟ ਜ਼ਰੂਰ ਪਾਓ।
ਹੂੰ
ਐਡਵਾਂਸ ਪੋਲਿੰਗ ਖੁੱਲੀ ਆ, ਅਠਾਰਾਂ, ਉੱਨੀ, ਵੀਹ, ਇੱਕੀ ਤੁਹਾਡੇ ਕਮਿਊਨਿਟੀ ਦੇ ਵਿੱਚ ਪੋਲਿੰਗ ਸਟੇਸ਼ਨ ਹੈ, ਉੱਥੇ ਇਸ ਵੀਕਐਂਡ, ਲੌਂਗ ਵੀਕਐਂਡ ਦੇ ਵਿੱਚ ਪਾਓ। ਲਾਸਟ ਡੇ ਹੈ ਅਠਾਈ ਤਰੀਕ ਅਪ੍ਰੈਲ ਦਾ। ਜੇ ਤੁਸੀਂ ਬਾਈ ਚਾਂਸ ਵੀਕਐਂਡ ਤੇ ਮਿਸ ਕਰਕੇ, ਤੁਸੀਂ ਉਸ ਅਠਾਈ ਅਪ੍ਰੈਲ ਨੂੰ ਇਲੈਕਸ਼ਨ ਡੇ ਵੋਟ ਕਰ ਸਕਦੇ ਆ।
ਹੂੰ
ਮੈਂ ਮੇਰਾ ਦਿਲ ਬੜਾ ਖੁਸ਼ ਹੁੰਦਾ ਜਦੋਂ ਕਮਿਊਨਿਟੀ ਦੇ ਵਿੱਚ ਮੈਂਬਰਸ ਨੂੰ ਮਿਲਦੇ ਆ ਐਂਡ ਉਹ ਦੱਸਦੇ ਆ ਆਪਾਂ VOTING ਕੀਤੀ ਹੈ, ਕਿ ਸਾਡੇ ਬਜ਼ੁਰਗਾਂ ਨੇ ਬੜੀ ਮਿਹਨਤ ਦੇ ਨਾਲ ਸਾਡੀ ਮੁਲਕ ਦੀ ਆਜ਼ਾਦੀ ਵਾਸਤੇ ਬੜੀ ਲੜਾਈ ਵਿੱਚ ਲੜ ਕੇ ਸਾਨੂੰ ਵੋਟ ਦਾ ਹੱਕ ਲੜ ਕੇ ਲਿਆ ਆ, ਉਹ ਆਪਾਂ ਪੂਰਾ ਕਰਨਾ ਆ।
ਹੂੰ ਹੂੰ ਬਿਲਕੁਲ।
ਐਂਡ ਬਹੁਤ ਧੰਨਵਾਦੀ ਆ ਤੁਸੀਂ time ਦਿੱਤਾ।
ਨਹੀਂ, thank you,
ਏਕਤਾ ਵਿੱਚ ਹੀ ਬਲ ਹੈ।
thank you, thank you so much ਭਾਜੀ, ਤੁਸੀਂ ਆਪਣਾ ਕੀਮਤੀ ਸਮਾਂ ਕੱਢਿਆ। ਡੋਰ ਨੌਕਿੰਗ ਜਿਹੜੀ ਇਹ ਕਰ ਰਹੇ ਸੀਗੇ, ਉੱਥੋਂ ਸਾਨੂੰ ਆਪਣਾ ਸਮਾਂ ਕੱਢ ਕੇ ਇੱਥੇ ਆਏ। ਉਹ ਡੋਰ ਨੌਕਿੰਗ ਦੇ ਜਿਹੜੇ ਸਵਾਲ ਨੇ, ਇਹ ਇਹਦੇ ਜਵਾਬ ਜਿਹੜੇ ਨੇ, ਬਿਲਕੁਲ ਸਟ੍ਰੇਟ ਤਰੀਕੇ ਦੇ ਨਾਲ ਤੁਹਾਡੇ ਤੱਕ ਪਹੁੰਚਾਏ। ਤੁਹਾਨੂੰ ਇਹ ਪ੍ਰੋਗਰਾਮ ਕਿੱਦਾਂ ਦਾ ਲੱਗਿਆ, ਤੁਹਾਨੂੰ ਚਾਹਲ ਸਾਹਿਬ ਦੇ ਜਵਾਬ ਕਿੱਦਾਂ ਦੇ ਲੱਗੇ, ਸਾਨੂੰ ਤੁਸੀਂ ਲਿਖ ਕੇ ਜ਼ਰੂਰ ਭੇਜਣਾ ਜੀ। ਜੇ ਸਾਡਾ ਤੁਸੀਂ ਪ੍ਰੋਗਰਾਮ ਲਾਈਵ ਸਟ੍ਰੀਮ ਤੇ ਦੇਖ ਰਹੇ ਹੋ ਐਪਲ, ਐਂਡਰੋਇਡ ਜਾਂ ਆਈਪੀਟੀਵੀ ਤੇ, ਸਾਨੂੰ ਤੁਸੀਂ WhatsApp ਕਰੋ। ਜੇ ਸਾਡਾ ਪ੍ਰੋਗਰਾਮ ਸੋਸ਼ਲ ਮੀਡੀਆ ਤੇ ਦੇਖ ਰਹੇ ਹੋ ਕਿਸੇ ਵੀ ਪਲੇਟਫਾਰਮ ਤੇ, ਸਾਨੂੰ ਕਮੈਂਟ ਕਰਕੇ ਪੁੱਛੋ। ਚਾਹਲ ਸਾਹਿਬ ਦੇ ਆਫਿਸ ਵੱਲੋਂ ਜਾਂ ਸਾਡੇ ਵੱਲੋਂ ਰਿਪਲਾਈ ਵਿਦਇਨ ਚੌਵੀ ਆਵਰਸ ਕੀਤਾ ਜਾਵੇਗਾ। ਅਗੇਨ, ਜਿਵੇਂ ਚਾਹਲ ਸਾਹਿਬ ਨੇ ਕਿਹਾ, ਵੋਟ ਕਰਨਾ ਬਹੁਤ ਜ਼ਰੂਰੀ ਹੈ, ਵੋਟ ਜ਼ਰੂਰ ਕਰਿਓ। ਤੁਹਾਨੂੰ ਕਿਹੜਾ ਕੈਂਡੀਡੇਟ ਠੀਕ ਲੱਗਦਾ, ਕਿਹੜੀ ਪਾਰਟੀ ਠੀਕ ਲੱਗਦੀ ਹੈ, ਕਿਹਦੇ ਤੁਹਾਨੂੰ ਜਿਹੜੀਆਂ ਗੱਲਾਂ ਨੇ ਜਾਂ ਜਿਹੜੇ ਅੱਗੇ ਜਾ ਕੇ ਪਲਾਨਸ ਨੇ ਤੁਹਾਨੂੰ ਠੀਕ ਲੱਗਦੇ ਨੇ, ਤੁਸੀਂ ਵੋਟ ਜ਼ਰੂਰ ਉਹਨੂੰ ਪਾ ਕੇ ਜਿਤਾ ਦੇਣਾ, ਉਹਦੀ ਸਰਕਾਰ ਤੁਸੀਂ ਬਣਾ ਦੇਣੀ ਜੀ। ਅਗਲੇ ਪ੍ਰੋਗਰਾਮ ਦੇ ਵਿੱਚ ਫਿਰ ਹਾਜ਼ਰ ਹੋਵਾਂਗੇ। ਦੇਖਦੇ ਰਹੋ B T V Broadcasting. Always be positive, be yourself.